ਇਹ sangrur ਹੈ, ਆਉਣ ਦੇ ਪਿੰਡਾਂ 'ਚ ਲੱਗ ਜੂ ਪਤਾ, ਅਗਲੇ ਦਾ ਵੜਨ ਨਹੀਂ ਦਿੰਦੇ ਵੀਰੇ।
ਵੀ ਜਿਹੜੇ ਸਾਡੇ ਵੋਟਾਂ ਵਾਲੇ ਨੇ, ਇਹ ਸਾਡੇ ਪੰਜਾਬ ਦੇ ਕੁਝ ਨਹੀਂ ਕਰ ਸਕਦੇ। ਕੋਈ ਇਹਨਾਂ ਨੇ ਕੰਮ ਨਹੀਂ ਸਮਾਰਿਆ। ਜਿੰਨੀਆਂ ਵੀ ਇਹ ਪਾਰਟੀਆਂ ਨੇ, ਭਾਵੇਂ ਦੀ ਕਾਂਗਰਸ ਹੈ, ਭਾਵੇਂ ਦੀ ਆਮ ਆਦਮੀ ਵਾਲੇ ਨੇ, ਭਾਵੇਂ ਦੀ ਬਾਦਲ ਕੇ ਨੇ।
ਜਿਵੇਂ ਸਰਕਾਰ ਕਹਿੰਦੀ ਸੀ ਵੀ ਨਸ਼ਾ ਅਸੀਂ ਘੱਟ ਕਰ ਦਾਂਗੇ, ਬੰਦ ਕਰ ਦਾਂਗੇ, ਕੁਝ ਅੱਗੇ ਨਾਲੋਂ ਫਰਕ ਪਿਆ?
ਨਹੀਂ, ਬਿਲਕੁਲ ਨਹੀਂ ਹੋਇਆ। ਉਦੋਂ ਨਸ਼ਾ ਚਾਰ ਗੁਣੇ ਵੱਧ ਰਿਹਾ ਹੈ।
ਇਹਨਾਂ ਨੇ ਆਪ ਦਾ ਹੀ ਉਲਟ ਫੇਰ ਕਰ ਲਿਆ ਜੀ। ਹੁਣ ਪਹਿਲਾਂ ਪਰਮਿੰਦਰ ਢੀਂਡਸੇ ਨੂੰ ਅਕਾਲੀਆਂ ਨੇ ਦੇਖੋ ਟਿਕਟ ਦੇ ਕੇ ਹੁਣ ਇਕਬਾਲ ਝੁੰਦਾ ਨੂੰ ਦੇਤੀ, ਉਹਨਾਂ ਦਾ ਫੇਰ ਉਹ ਬਗਾਵਤ ਕਰ ਗਿਆ।
ਮੰਤਰੀ ਸਾਹਿਬ ਕਹਿ ਰਹੇ ਵੀ ਪੰਜਾਬ ਚੋਂ ਤੇਰਾਂ ਜ਼ੀਰੋ ਕਰ ਦਾਂਗੇ।
ਨਹੀਂ ਜੀ, ਤੇਰਾਂ ਜ਼ੀਰੋ ਵਾਲਾ ਇਹਨਾਂ ਨੂੰ ਕੋਈ ਬੰਦਾ ਹੀ ਨਹੀਂ ਲੱਭ ਰਿਹਾ। ਆਮ ਆਦਮੀ ਦੀ ਪਾਰਟੀ ਵਾਲਿਆਂ ਨੂੰ ਮੀਤ ਹੇਰ ਕੋਈ ਹੋਰ ਬੰਦਾ ਹੀ ਨਹੀਂ ਲੱਭਿਆ ਇਹਨਾਂ ਨੂੰ। ਬਲਵਿੰਦਰ ਸੇਖੋਂ ਨੂੰ ਪਾਵਾਂਗੇ, ਬੰਦਾ ਜਿਹੜਾ ਸੱਚ ਤੇ ਤਾਂ ਖੜਾ ਹੋ।
ਕਾਂਗਰਸ ਤੇ ਅਕਾਲੀ ਸਾਨੂੰ ਕੁਛ ਲੱਗਦੇ ਨੇ ਵੀ ਜੇ ਉਹ ਕੁੱਟਣ ਜਾਏ ਮਾਰਨ ਫੇਰ ਵੀ ਉਹ ਕਿਸਾਨਾਂ ਦਾ ਕਰਦੇ ਨੇ।
ਕਿਹੜੀ ਪਾਰਟੀ ਦਾ ਲੱਗਦਾ ਐਤਕੀ ਨੰਬਰ ਲੱਗੂ?
ਨੰਬਰ ਜੀ ਝਾੜੂ ਵਾਲੇ ਦੀ ਲੱਗਣਾ ਚਾਹੀਦਾ।
ਸੱਤਾਧਰ ਪਾਰਟੀ ਕਹਿੰਦੀ ਆ ਵੱਡਾ ਬਦਲਾਵ ਹੋਇਆ sangrur ਦੇ ਵਿੱਚ, ਮੁੱਖ ਮੰਤਰੀ ਵੀ ਇੱਥੋਂ ਨੇ, ਮੰਤਰੀ ਵੀ ਇਹ ਏਰੀਏ ਚੋਂ ਨੇ, ਕਿਵੇਂ ਲੱਗਦਾ?
ਕਿਹੜੇ ਪਾਸੋਂ ਹੋਇਆ ਬਦਲਾ? ਸਾਰਾ ਕੁਝ ਉਵੇਂ ਹੀ ਚੱਲ ਰਿਹਾ।
ਜ਼ਿਆਦਾਤਰ ਤਾਂ ਸੁਖਪਾਲ ਸਿੰਘ ਖਹਿਰਾ ਦੇ ਹੀ ਹੋ ਸਕਦੀ ਹੈ ਵੋਟ।
ਉਹਨਾਂ ਦੇ ਚਾਂਸ ਲੱਗਦੇ?
ਉਹਨਾਂ ਚਾਂਸ ਜ਼ਿਆਦਾ।
ਪਿਛਲੇ ਦੋ ਸਾਲਾਂ ਦੇ ਕੰਮ ਤੋਂ ਤੁਸੀਂ ਖੁਸ਼ ਹੋ ਸਰਕਾਰ?
ਬਾਗੋ ਬਾਗ ਜਮਾਂ ਵਧੀਆ।
ਪਿਛਲੇ ਦੋ ਸਾਲਾਂ ਦੇ ਵਿੱਚ ਇਹ ਨਵੀਂ ਸਰਕਾਰ ਨੇ ਕੋਈ ਕੰਮ ਕੀਤਾ ਕਿ ਪਹਿਲਾਂ ਵਾਂਗੂ ਹੀ ਰਿਹਾ?
ਕੋਈ ਧੱਕਾ ਵੀ ਨਹੀਂ ਕਰਿਆ, ਉਦੋਂ ਵੀ ਮਾੜਾ ਹੋ ਗਿਆ।
sangrur ਤੋਂ ਤਾਂ ਵੀਰੇ ਜੀ ਐਂ ਲੱਗ ਰਿਹਾ ਆ ਕਿਵੇਂ ਸਿਮਰਨਜੀਤ ਸਿੰਘ ਮਾਨ ਐਮਪੀ ਫਿਰ ਵੀ ਬਣਨਗੇ।
ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ। ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਹਾਂ sangrur. sangrur ਵਾਲਿਆਂ ਦਾ ਪੁੱਛਾਂਗੇ ਹਾਲ ਚਾਲ ਵੀ ਉਹ ਕਿਸ ਪਾਰਟੀ ਤੋਂ ਨੇ ਖੁਸ਼ ਤੇ ਕਿਸ ਤੋਂ ਨੇ ਨਾਰਾਜ਼, ਕਿਹੜੇ ਲੀਡਰ ਦੀ ਬੋਲੂਗੀ ਤੂਤੀ ਤੇ ਕਿਹੜਾ ਲੀਡਰ ਹੋਊਗਾ ਫਲਾਪ। ਇਹ ਕੋਈ ਸਰਵੇਖਣ ਨਹੀਂ, ਪਰ ਇਸ ਦੇ ਵਿੱਚ ਅਸੀਂ ਮੋਟਾ-ਮੋਟਾ ਲੋਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਲੋਕਾਂ ਦੀ ਨਬਜ਼ ਫੜਨ ਦੀ ਕੋਸ਼ਿਸ਼ ਕਰਾਂਗੇ ਵੱਖੋ-ਵੱਖ ਪਿੰਡਾਂ ਦੇ ਵੱਖੋ-ਵੱਖ ਲੋਕਾਂ ਦੇ ਨਾਲ ਬਿਨਾਂ ਕਿਸੇ ਮਸਾਲੇ ਤੋਂ ਵੀ ਲੋਕ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਨੇ, ਨਾਰਾਜ਼ ਨੇ, ਜਾਂ ਕਿਹੜੀ ਪਾਰਟੀ ਉਹਨਾਂ ਨੂੰ ਵਧੀਆ ਲੱਗ ਰਹੀ ਆ ਜਾਂ ਕਿਹੜੀ ਪਾਰਟੀ ਉਹਨਾਂ ਨੂੰ ਵਧੀਆ ਨਹੀਂ ਲੱਗ ਰਹੀ। ਆਓ ਕਰਦੇ ਹਾਂ ਗੱਲਬਾਤ sangrur ਦੇ ਲੋਕਾਂ ਦੇ ਨਾਲ।
sangrur ਤੋਂ ਤਾਂ ਵੀਰੇ ਜੀ ਐਂ ਲੱਗ ਰਿਹਾ ਆ ਕਿਵੇਂ ਸਿਮਰਨਜੀਤ ਸਿੰਘ ਮਾਨ ਐਮਪੀ ਫਿਰ ਵੀ ਬਣਨਗੇ, ਜਿੱਤਣਗੇ ਪੱਕਾ।
ਕਾਰਨ?
ਕਾਰਨ ਕੀ ਹੈ, ਇਹਨਾਂ ਦਾ ਬਹੁਤ ਵਧੀਆ ਹੈਗਾ। bhagwant mann ਨੇ ਤਾਂ ਕੁਝ ਕਰਿਆ ਨਹੀਂ ਹੈਗਾ, ਕਿਉਂਕਿ ਸਾਡੇ ਪਿੰਡ ਨੂੰ ਕਿਹੜਾ ਸਾਰਾ ਕੁਝ ਗਰਾਂਡ ਗਰੂੰਡ ਇਸ ਨਹੀਂ ਦਿੱਤੀਆਂ ਨੇ। ਕਿਉਂਕਿ ਹੁਣ ਅਸੀਂ ਦੇਖਦੇ ਆਂਗੇ ਸਾਰਾ ਅੱਡੇ ਅੱਡਿਆਂ ਦੇ ਵੀ ਦੋਨਾਂ ਦੇ ਸਕੂਲ ਦਾ ਲਾ ਲਓ, ਹੋਰ ਵੀ ਸਾਰੇ ਕੰਮ ਵਧੀਆ ਦੇ ਰਹੇ ਨੇ। ਕੁਰਸੀਆਂ ਕਰਸੀਆਂ ਸਾਰੀਆਂ ਇਹਨਾਂ ਨੇ ਦਿੱਤੀਆਂ ਨੇ।
ਤੇ ਜਿਹੜਾ ਸਰਕਾਰ ਫ੍ਰੀ ਬਿਜਲੀ ਦੇ ਰਹੀ ਆ?
ਇਹਦਾ ਕੋਈ ਫਾਇਦਾ ਨਹੀਂ ਵੀਰੇ, ਇਹਦਾ ਕਰਜ਼ਾ ਸਾਡੇ ਉੱਤੇ ਆ ਰਿਹਾ ਹੈਗਾ, ਕੋਈ ਫਾਇਦਾ ਨਹੀਂ ਹੈਗਾ ਸਾਨੂੰ, ਕੋਈ ਇਹਦਾ ਲਾਲਚ ਨਹੀਂ ਹੈਗਾ।
ਤੇ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਸੁਖਪਾਲ ਸਿੰਘ ਖਹਿਰਾ, ਉਹਨਾਂ ਦਾ ਕਿਵੇਂ ਦੇਖਦੇ ਹੋ?
ਕੋਈ ਵੀਰੇ ਉਹਨਾਂ ਦਾ ਮੁਸ਼ਕਲ ਹੈਗਾ, ਦੋਨੇ ਪਾਰਟੀਆਂ ਦਾ ਮੁਸ਼ਕਲ ਹੈ।
ਹੂੰ
ਸਿਮਰਨਜੀਤ ਮਾਨ ਐਤਕੀ ਬਾਜੀ ਫੇਰ ਮਾਰਨਗੇ sangrur ਤੋਂ।
ਤੇ ਬਲਵਿੰਦਰ ਸੇਖੋਂ ਵੀ ਖੜੇ ਹੋਏ ਨੇ ਇੱਕ।
ਵੀਰੇ ਕੋਈ ਮਰਜ਼ੀ ਹੋ ਜਾਏ, ਸਿਮਰਨਜੀਤ ਮਾਨ ਜਿੱਤਣਗੇ ਪੱਕਾ।
ਕੀ ਲੱਗਦਾ ਕਿਹੜੀ ਪਾਰਟੀ ਦਾ ਦਬਦਬਾ ਐਤਕੀ?
ਪਾਰਟੀ ਦਾ ਭਾਈ ਸਾਨੂੰ ਤਾਂ ਜਿਹੜਾ ਇਹ bhagwant mann ਦੀ ਹੁਣ ਪਾਰਟੀ ਆਈ ਹੈ, ਅਸੀਂ ਅੱਜ ਤਾਈਂ ਕਿਤੇ ਰਾਤ ਨਹੀਂ ਦੇਖੀ ਜਿੱਦਾਂ ਦੀ ਮੋਟਰਾਂ ਚੱਲਦੀਆਂ। ਦਿਨੇ ਦਿਨੇ ਅਸੀਂ ਰਮਾ ਕੇ ਘਰੇ ਆ ਜਾਂਦੇ ਹਾਂ। ਅੱਗੇ ਅਸੀਂ ਜਦੋਂ ਜਾਂਦੇ ਜਾਂਦਿਆਂ ਨੂੰ ਲਾਈਟ ਆ ਗਈ ਘਰੋਂ, ਚੱਲ ਲਾਈਟ ਆ ਗਈ, ਜਾਂਦਿਆਂ ਨੂੰ ਉੱਡ ਜਾਂਦੀ। ਉਹ ਸਾਨੂੰ ਧਮਾਖੜੇ ਪਾਈ ਫਿਰਦੀ, ਖੇਤ ਆ ਜਾਂਦੇ, ਘਰੇ ਵਗ ਜਾਂਦੇ।
ਹੂੰ
ਉਹ ਐਂ ਕਰਦੇ। ਜਿੱਦਣ ਦਾ ਇਹਦਾ ਰਾਜ ਹੋਇਆ ਸਾਨੂੰ ਸਾਨੂੰ ਆਹ ਮੋਟਰਾਂ ਕੰਨੀਆਂ, ਸਾਨੂੰ ਪਾਣੀ ਕੰਨੀਆਂ ਬੜੀ ਆਰਾਮ ਰਿਹਾ। ਦਿਨੇ ਦਿਨੇ ਅਸੀਂ ਰਮਾ ਕੇ ਆ ਜਾਂਦੇ ਸੀ। ਆਹ ਬਹੁਤ ਸੁੱਖ ਸੀ ਇਹਨਾਂ ਦਾ।
ਹੂੰ
ਦੂਜੀਆਂ ਸਰਕਾਰਾਂ ਨੇ ਸਾਨੂੰ ਧੜਕੜੀ ਰੱਖਿਆ, ਕਾਂਗਰਸ ਨੇ ਵੀ, ਅਕਾਲੀਆਂ ਨੇ ਵੀ।
ਜਿਵੇਂ ਕਹਿ ਰਹੇ ਆ ਵੀ ਬਿਜਲੀ ਮੁਫਤ ਦਿੱਤੀ ਜਾ ਰਹੀ ਆ ਸਾਨੂੰ, ਪਰ ਜਿਹੜਾ ਕਰਜ਼ਾ ਗਾ ਉਹ ਵੀ ਲੋਕਾਂ ਤੇ ਚੜ ਰਿਹਾ, ਉਹ ਤੁਸੀਂ ਕਿਵੇਂ ਦੇਖਦੇ ਹੋ ਕਰਜ਼ੇ ਬਾਰੇ ਫਿਰ?
ਹਾਂ, ਕਰਜ਼ੇ ਬਾਰੇ ਤਾਂ ਜੀ ਜਿਹੜਾ ਲੋਕਾਂ ਨੇ ਲਿਆ ਕਰਜ਼ਾ ਤਾਂ ਮੋੜਨਾ ਚਾਹੀਦਾ, ਕਰਜ਼ਾ ਦੱਬਣਾ ਨਹੀਂ ਚਾਹੀਦਾ।
ਹੂੰ ਨਹੀਂ, ਜਿਹੜਾ ਸਰਕਾਰ ਕਰਜ਼ਾ ਲੈ ਰਹੀ ਆ, ਤੁਹਾਨੂੰ ਬਿਜਲੀ ਮੁਫਤ ਦੇ ਰਹੀ ਆ, ਬੱਸ ਬੱਸਾਂ ਦੇ ਵਿੱਚ ਕਿਰਾਇਆ ਮੁਫਤ ਆ ਲੇਡੀਜ਼ ਦਾ, ਉਹਦਾ ਤੁਹਾਨੂੰ ਕਿਵੇਂ ਲੱਗਦਾ?
ਅੱਛਾ ਜੀ,
ਉਹ ਬੋਝ ਤੁਹਾਡੇ ਤੇ ਨਹੀਂ ਪੈ ਪਊਗਾ?
ਉਹ ਪੈਂਦਾ ਜੀ, ਪੈਂਦਾ ਜਿਹੜਾ ਸਾਰਾ ਕਿਸੇ ਪਾਸੇ ਦੀ ਗੇੜੇ ਨਾਲ ਤਾਂ ਇੱਥੇ ਹੀ ਆ ਜਾਂਦਾ, ਕਿਸਾਨ ਤੇ ਹੀ ਆਉਂਦਾ ਉਹ ਗੇੜੇ ਨਾਲ।
ਹੂੰ ਹੂੰ ਤੁਸੀਂ ਤੁਸੀਂ ਇਹ ਚਾਹੁੰਦੇ ਹੋ ਵੀ ਤੁਹਾਨੂੰ ਫ੍ਰੀ ਚੀਜ਼ਾਂ ਦਿੱਤੀਆਂ ਜਾਣ?
ਨਾ, ਫਰੀ ਨਹੀਂ ਚਾਹੀਦੀ ਆ।
ਹੂੰ
ਜਿਹੜੀ ਚੀਜ਼ ਅਸੀਂ ਲੈਣੀ ਆ ਪੈਸੇ ਦੇ ਕੇ ਲੈ ਲਈਏ, ਸਾਨੂੰ ਕੁਛ ਉਹ ਹੱਕ ਦੀ ਚੀਜ਼ ਹੈ।
ਹੂੰ ਤੇ ਤੁਹਾਡੇ ਇਹ ਇਲਾਕੇ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਨਸ਼ੇ ਦਾ ਕਿਵੇਂ ਆ?
ਇਲਾਕੇ ਦਾ ਤਾਂ ਲਈ ਪਿੰਡਾਂ ਦਾ ਤਾਂ ਹੋਰਾਂ ਦਾ ਤਾਂ ਕਹਿ ਨਹੀਂ ਸਕਦੇ, ਸਾਡੇ ਪਿੰਡ 'ਚ ਆਰਾਮ ਹੈ।
ਹੂੰ
ਸਾਡੇ ਪਿੰਡ 'ਚ ਕੋਈ ਬੰਦਾ ਐ ਨਹੀਂ ਵੀ ਉਹ ਨਸ਼ੇ ਨਾਲ ਮਰ ਗਿਆ, ਚਾਹੇ ਐ ਹੋ ਗਿਆ, ਦੁਖੀ ਹੈ, ਇਸ ਲੋਟ ਹੈ ਹੀ ਨਹੀਂ।
ਹੂੰ ਪਿਛਲੇ ਦੋ ਸਾਲਾਂ 'ਚ ਤੁਹਾਡੇ ਪਿੰਡ 'ਚ ਕੋਈ ਗ੍ਰਾਂਟ ਆਈ?
ਗ੍ਰਾਂਟ ਕੋਈ ਦੇਖੀ ਨਹੀਂ, ਆਈ ਨਹੀਂ ਹੈ।
ਹੂੰ ਸਥਿਤੀ ਕਿਹਦੀ ਤਕੜੀ ਲੱਗਦੀ ਆ?
ਹੈ
ਸਿਮਰਨਜੀਤ ਮਾਨ, ਸੁਖਪਾਲ ਖਹਿਰਾ, ਮੀਤ ਹੇਰ, ਕਿਹਦਾ ਲੱਗਦਾ ਤੁਹਾਨੂੰ ਤਕੜੀ ਪੋਜੀਸ਼ਨ?
ਸਾਨੂੰ ਤਾਂ ਜੀ ਇਹ ਮੀਤ ਹੇਰ ਦੀ ਇਹ ਚੰਗੇ ਲੱਗਦੇ ਨੇ, ਉਹ ਨਹੀਂ ਲੱਗਦਾ ਜਿਹੜਾ ਆਪਣਾ ਤੁਸੀਂ ਦੱਸਿਆ ਵੱਡਾ ਉਹ
ਹੂੰ
ਉਹ ਤਾਂ ਬਸ ਆਪਣੇ ਬੰਦਿਆਂ ਨੂੰ ਬਸ ਦੂਜੂ ਹੀ ਦੱਸਦਾ। ਜਿਹੜੇ ਆਪਣੇ ਭਗਤ ਸਿੰਘ ਮਰ ਗਏ ਕਿ ਉਹ ਤਾਂ ਅੱਤਵਾਦੀ ਤੇ ਉਹਨਾਂ ਨੂੰ ਹੀ ਦੱਸਦਾ ਇਹ ਤਾਂ।
ਹੂੰ ਚ ਫਿਰ ਕੀ ਲੱਗਦਾ ਵੋਟਾਂ ਦਾ?
ਵੋਟਾਂ ਦਾ ਫੈਸਲਾ, ਵੋਟਾਂ ਦਾ ਤਾਂ ਜਿਹੜੇ ਹੈਗੇ ਨਾ ਕਿ ਉਹਦੀ ਬਾਈਕਾਟ ਹੀ ਆ ਵੋਟਾਂ ਦਾ ਤਾਂ। ਕਿਉਂ ਬਾਈਕਾਟ ਆਇਆ? ਬਾਦਲ ਦੋ ਹਜ਼ਾਰ ਪੰਦਰਾਂ 'ਚ ਵਗਿਆ ਹੋਇਆ ਸੀਗਾ, ਕਹਿੰਦਾ ਮੈਂ ਪ੍ਰਣਾਲੀ ਦੇ ਤੁਹਾਨੂੰ ਸੰਦ ਦੇਊਂਗਾ ਫਿਰ ਹੀ ਪੰਜ ਕਿੱਲਿਆਂ ਨੂੰ ਪੰਜ ਹਜ਼ਾਰ ਤੋਂ ਉਦੋਂ ਜਿਹਦੇ ਕੋਲੇ ਦਸ ਕਿੱਲੇ ਆ ਉਹਨੂੰ ਉਦੋਂ ਵੱਧ ਹਾਲ ਤੱਕ ਉਹਨੇ ਡੱਕਾ ਨਹੀਂ ਤੋੜਿਆ।
ਹੂੰ ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਕਿਵੇਂ ਲੱਗਦਾ?
ਕਾਂਗਰਸ ਕੈਪਟਨ ਉਦੋਂ ਵੀਹ ਰੁਪਈਏ ਕਹਿੰਦਾ ਮੈਂ ਬਾਉਂਸ ਦੇ ਉਹ ਦੇਊਂਗਾ, ਉਹ ਵਿੱਚ ਹੀ ਦੱਬ ਗਿਆ ਸੀ।
ਹੂੰ
ਸਾਡਾ ਜਿਹੜਾ ਕਣਕ ਦਾ ਪੈਲੀ ਦਾ ਸੀਗਾ ਵੀ ਉਹ ਕਰੂੰ ਮੈਂ ਨਸ਼ੇ, ਕਹਿੰਦਾ ਮੈਂ ਛਡਾ ਦੂੰ ਗੁਟਕਾ ਧਰ ਕੇ ਸਿਰ ਦੇ ਉੱਤੇ।
ਹਾਂ ਹਾਂ
ਨਸ਼ਾ ਤੋਂ ਦੁੱਗਣਾ ਚੱਲ ਪਿਆ, ਨੌਜਵਾਨ ਮੁੰਡੇ ਗਲੀ ਜਾਂਦੇ ਨੇ, ਘਰ ਵਿਹਲੇ ਹੋਈ ਜਾਂਦੇ ਨੇ ਨੌਜਵਾਨ ਮੁੰਡਿਆਂ ਦੇ।
ਹੂੰ
ਜਿਹਦੇ ਕੱਲਾ ਕੱਲਾ ਮੁੰਡਾ ਉਹ ਵੀ ਵਿਚਾਰਿਆਂ ਦਾ ਜਦੋਂ ਉਹ ਹੋ ਜਾਂਦਾ ਨਸ਼ੇ ਨਾਲ ਤੁਰਨ, ਉਹਦਾ ਡੈਥ ਹੋ ਜਾਂਦੀ ਹੈ, ਉਹ ਹੋ ਜਾਂਦਾ।
ਹੂੰ ਆਮ ਆਦਮੀ ਪਾਰਟੀ ਦਾ ਕਿਵੇਂ ਲੱਗਦਾ ਤੁਹਾਨੂੰ?
ਆਮ ਪਾਰਟੀ ਵੀ ਵਾਅਦੇ ਕਰਕੇ ਮੁੱਕਰ ਗਈ ਵੀ ਤੁਹਾਡਾ ਕਰਜ਼ਾ ਜਾਂ ਉਹ ਕਰੂੰਗੀ, ਮੈਂ ਦਸ ਦਿਨਾਂ 'ਚ ਕਹਿੰਦਾ ਮੈਂ ਨਸ਼ਾ ਬੰਦ ਕਰ ਦੂੰਗਾ, ਆਮ ਪਾਰਟੀ ਵਾਲਾ ਬੰਦਾ ਕਹਿੰਦਾ ਸੀਗਾ।
ਹੂੰ
ਹਾਂ ਤੱਕ ਨਸ਼ਾ ਭਾਵੇਂ ਉਹਦੀ ਦੌਰ ਵੱਧਦਾ ਤੁਰਿਆ ਜਾਂਦਾ ਨਸ਼ਿਆਂ ਦਾ।
ਜਿਹੜਾ ਫ੍ਰੀ ਬਿਜਲੀ ਆਉਂਦੀ ਆ, ਉਹਦਾ ਤੁਹਾਨੂੰ ਲੱਗਦਾ ਵੀ ਵੋਟ ਪਊ ਆਮ ਆਦਮੀ ਪਾਰਟੀ ਨੂੰ ਫ੍ਰੀ ਬਿਜਲੀ ਦੇ ਨਾਂ ਤੇ?
ਫਰੀ ਬਿਜਲੀ ਦੀ ਜਿਹੜੀ ਫਰੀ ਬਿਜਲੀ ਸੀ, ਜਿਹੜੇ ਆ ਬਾਦਲ ਕਹਿੰਦਾ ਸੀਗਾ, ਬੀਬੀ ਰਜਿੰਦਰ ਕੌਰ ਭੱਠਲ ਕਹਿੰਦੀ ਸੀ, ਕਹਿੰਦੀ ਮੈਂ ਪੰਜ ਏਕੜ ਦਾ ਉਹ ਕਰਦੀ ਹਾਂ, ਮੈਂ ਮਾਫ ਕਰਦੀ ਗੀ ਬਿੱਲ। ਬਾਦਲ ਕਹਿੰਦਾ ਸੀ ਮੈਂ ਮੈਂ ਵੀ ਕਰਦਾ, ਅੰਗਰੇਜ਼ ਸਿੰਘ ਮਾਨਾਂ ਵਾਲੇ ਗੋਲੀ ਨਾਲ ਸਿੱਧੀ ਨਾਲ ਮਾਰਿਆ ਗਿਆ ਉੱਥੇ, ਉੱਥੋਂ ਬਿੱਲ ਮਾਫ ਹੋਏ ਨੇ, ਉੱਥੇ ਬਾਰਾਂ ਸੌ ਟਿਊਬਵੈੱਲ ਦਾ ਉਹ ਚਲਾਇਆ ਹੋਇਆ ਮੋਟਰ।
ਵੀ ਜਿਹੜੇ ਸਾਡੇ ਵੋਟਾਂ ਵਾਲੇ ਨੇ, ਇਹ ਸਾਡੇ ਪੰਜਾਬ ਦੇ ਕੁਛ ਨਹੀਂ ਕਰ ਸਕਦੇ। ਕੋਈ ਇਹਨਾਂ ਨੇ ਕੰਮ ਨਹੀਂ ਸਮਾਰਿਆ। ਜਿੰਨੀਆਂ ਵੀ ਇਹ ਪਾਰਟੀਆਂ ਨੇ, ਭਾਵੇਂ ਦੀ ਕਾਂਗਰਸ ਹੈ, ਭਾਵੇਂ ਦੀ ਆਮ ਆਦਮੀ ਵਾਲੇ ਨੇ, ਭਾਵੇਂ ਦੀ ਬਾਦਲ ਕੇ ਨੇ, ਇਹਨਾਂ ਨੇ ਵਾਅਦੇ ਕਰਕੇ ਸਭ ਭੱਜੇ ਨੇ। ਆਮ ਆਦਮੀ ਵੀ ਹੁਣ ਪਹਿਲਾਂ ਕਹਿੰਦੀ ਸੀ ਵੀ ਅਸੀਂ ਉਹ ਕਰ ਦਿਆਂਗੇ, ਅਸੀਂ ਨਸ਼ੇ ਛਡਾ ਦਿਆਂਗੇ, ਚਾਹੇ ਐਂ ਕਰ ਦਿਆਂਗੇ, ਚਾਹੇ ਉਹ ਕਰ ਦਿਆਂਗੇ। ਇਹਨਾਂ ਨੇ ਕੋਈ ਵੀ ਕੰਮ ਨਹੀਂ ਅੱਜ ਤੱਕ ਸਮਾਰਿਆ ਕਿ ਬਹੁਤ ਲੋਕ ਨਸ਼ੇ ਨਾਲ ਵੀ ਮਰ ਰਹੇ ਨੇ ਤੇ ਹੋਰ ਵੀ ਜੋ ਕੋਈ ਕਰਜ਼ੇ ਦੇ ਹੇਠ ਆ ਕੇ ਉਹ ਵੀ ਗੁਜ਼ਰਿਆ। ਤੇ ਇਹ ਅਸੀਂ ਸਾਡਾ ਸਾਰੇ ਪਾਰਟੀਆਂ ਮੰਨਿਓ ਬਾਈਕਾਟ ਹੈ।
ਤੁਹਾਡੇ ਏਰੀਏ ਦੇ ਵਿੱਚ ਨਸ਼ੇ ਦਾ ਪ੍ਰਭਾਵ ਕਿਵੇਂ ਆ, ਹੈਗਾ ਇੱਥੇ?
ਹੈਗਾ ਜੀ।
ਜਿਵੇਂ ਸਰਕਾਰ ਕਹਿੰਦੀ ਸੀ ਵੀ ਨਸ਼ਾ ਅਸੀਂ ਘੱਟ ਕਰ ਦਾਂਗੇ, ਬੰਦ ਕਰ ਦਾਂਗੇ, ਕੁਛ ਅੱਗੇ ਨਾਲੋਂ ਫਰਕ ਪਿਆ?
ਨਹੀਂ, ਬਿਲਕੁਲ ਨਹੀਂ ਹੋਇਆ। ਉਦੋਂ ਨਸ਼ਾ ਚਾਰ ਗੁਣੇ ਵੱਧ ਰਿਹਾ ਕਿ ਇਹਨਾਂ ਨੇ ਕੋਈ ਨਸ਼ੇ ਤੇ ਪ੍ਰਭਾਵ ਨਹੀਂ ਕੀਤਾ।
ਤੁਹਾਡੇ ਸਿਮਰਨਜੀਤ ਸਿੰਘ ਮਾਨ, ਮੀਤ ਹੇਅਰ, ਸੁਖਪਾਲ ਖਹਿਰਾ, ਇਹਨਾਂ ਤਿੰਨਾਂ ਚੋਂ ਕਿਹਦੀ ਪੋਜੀਸ਼ਨ ਤਕੜੀ ਲੱਗਦੀ ਹੈ?
ਇਹ ਸਾਡੇ ਜੀ ਪਿੱਛੇ ਇਹਨਾਂ ਨੇ ਜਦੋਂ ਭਗਤ ਸਿੰਘ ਦੇ ਉੱਤੇ ਦੂਸ਼ਣ ਲਾਇਆ ਵੀ ਇਹ ਪੱਖਵਾਦੀ ਨੇ ਚਾਹੇ ਕੋਈ ਹੋਰ ਨੇ, ਉਦੋਂ ਬਾਅਦ ਸਾਡੇ ਲੋਕਾਂ ਨੇ ਇਹ ਸਿਮਰਜੀਤ ਮਾਨ ਨੂੰ ਬਾਈਕਾਟ ਕੀਤਾ ਗਿਆ।
ਬਲਵਿੰਦਰ ਸਿੰਘ ਸੇਖੋਂ ਇੱਕ ਖੜੇ ਹੋਣ ਜਾ ਰਹੇ ਨੇ, ਉਹਨਾਂ ਦੀ ਚਰਚਾ ਚੱਲ ਰਹੀ ਹੈ, ਆਜ਼ਾਦ ਉਮੀਦਵਾਰ।
ਵੀ ਤੁਹਾਨੂੰ ਅਸੀਂ ਇੱਕੋ ਹੀ ਗੱਲ 'ਚ ਨਿਮੇੜਦੇ ਹਾਂ ਵੀ ਅਸੀਂ ਇਹ ਵੋਟਾਂ ਵਾਲਿਆਂ ਦੇ ਸਿਲਸਿਲੇ 'ਚ ਨਹੀਂ ਹੈਗੇ।
ਜੀ।
ਸਾਡੇ ਜਿਹੜੇ ਲੋਕ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਨੁਮਾਇੰਦੇ ਨੇ ਜਾਂ ਇਹਨਾਂ ਦੇ ਮਗਰ ਨੇ, ਵੀ ਅਸੀਂ ਹਰ ਇੱਕ ਬੰਦੇ ਦੇ ਵੋਟਾਂ ਵਾਲੇ ਦੇ, ਚਾਹੇ ਉਹ ਜਿੱਤਣ ਚਾਹੇ ਹਰਨ, ਜਿਹਨੂੰ ਮਰਜ਼ੀ ਵੋਟ ਪਵੇ ਕੋਈ ਨਾ ਪਵੇ, ਵੀ ਇਹਨਾਂ ਦਾ ਕੋਈ ਜ਼ਿਮੀਂਦਾਰ ਤੱਕ ਕੋਈ ਇਹਨਾਂ ਦੀ ਪ੍ਰੋਬਲਮ ਨਹੀਂ, ਨਾ ਕੋਈ ਇਹ ਕਿਸੇ ਵੀ ਨਹੀਂ ਝਾਕੇ ਨੇ ਅੱਜ ਤੱਕ, ਨਾ ਇਹਨਾਂ ਨੇ ਕਿਸੇ ਦਾ ਕਰਜ਼ਾ ਮਾਫ ਕੀਤਾ, ਨਾ ਕੋਈ ਹੋਰ ਗੱਲ ਕੀਤੀ ਹੈ। ਵੀ ਇਸ ਤੋਂ ਸਾਡਾ ਸਾਰੇ ਪੰਜਾਬ ਦਾ ਬਾਈਕਾਟ ਹੈ।
ਇਹਨਾਂ ਨੇ ਆਪ ਦਾ ਹੀ ਉਲਟ ਫੇਰ ਕਰ ਲਿਆ ਜੀ। ਹੁਣ ਪਹਿਲਾਂ ਪਰਮਿੰਦਰ ਢੀਂਡਸੇ ਨੂੰ ਅਕਾਲੀਆਂ ਨੇ ਦੇਖੋ ਟਿਕਟ ਦੇ ਕੇ ਹੁਣ ਇਕਬਾਲ ਝੁੰਦਾ ਨੂੰ ਦੇਤੀ, ਉਹਨਾਂ ਦਾ ਫੇਰ ਉਹ ਬਗਾਵਤ ਕਰ ਗਿਆ। ਤੇ ਇੱਧਰ ਇਹਨਾਂ ਨੂੰ ਕੋਈ ਬੰਦਾ ਹੀ ਨਹੀਂ ਲੱਭ ਰਿਹਾ। ਆਮ ਆਦਮੀ ਦੀ ਪਾਰਟੀ ਵਾਲਿਆਂ ਨੂੰ ਮੀਤ ਹੇਅਰ, ਕੋਈ ਹੋਰ ਬੰਦਾ ਹੀ ਨਹੀਂ ਲੱਭਿਆ ਇਹਨਾਂ ਨੂੰ।
ਹੂੰ
ਦੱਸੋ ਵੀ ਹੋਰ ਸਾਰੇ ਪਹਿਲਾਂ ਤਾਂ ਕਹਿੰਦੇ ਅਸੀਂ ਤਾਂ ਕੁੱਲੀਆਂ ਨੂੰ ਵੀ ਦੇਵਾਂਗੇ ਟਿਕਟ, ਹੋਰ ਸਾਰੇ sangrur ਜ਼ਿਲ੍ਹੇ 'ਚ ਕੋਈ ਬੰਦਾ ਨਹੀਂ ਲੱਭਿਆ ਇਹਨਾਂ ਨੂੰ, ਹੈ ਜੀ। ਤੇ ਇਹ ਆਪਦੇ ਝੁਕਦੇ ਪਲੜੇ ਦੇ ਹੁੰਦੇ ਨੇ ਸਾਰੇ।
ਹੂੰ
ਹੁਣ ਜਿੱਥੇ ਸਾਰੇ ਮੰਤਰੀ ਦਿੱਤੇ ਉੱਥੇ ਗੁਰਮੀਤ ਖੁੱਡੀਆਂ ਕਰਤਾ, ਹੈ ਜੀ।
ਹੂੰ ਹੂੰ ਹੂੰ
ਤੇ ਹੁਣ ਪਰਮਿੰਦਰ ਢੀਂਡਸੇ ਨੂੰ ਟਿਕਟ ਕੱਟ ਕੇ ਕੱਲ ਅਕਾਲੀਆਂ ਨੇ, ਹੁਣ ਉਹ ਇਕਬਾਲ ਝੁੰਦਾ ਨੂੰ ਦੇਤੀ, ਠੀਕ ਹੈ ਨਾ ਜੀ। ਤੇ ਇੱਦਾਂ ਕੋਈ ਇਹਨਾਂ ਦਾ ਕੋਈ ਆਧਾਰ ਨਹੀਂ ਹੈਗਾ ਜੀ ਸਾਰੇ ਹੀ।
ਕਾਂਗਰਸ ਦਾ ਤੁਹਾਨੂੰ ਕਿਵੇਂ ਲੱਗਦਾ? ਸੁਖਪਾਲ ਖਹਿਰਾ ਨੂੰ ਦਿੱਤੀ ਉਹਨਾਂ ਨੇ।
ਸੁਖਪਾਲ ਖਹਿਰਾ ਮੁਕਾਬਲਾ ਕਰੂਗਾ ਜੀ ਇਹਨਾਂ ਦਾ। ਹੁਣ ਪਹਿਲਾਂ ਇੱਦਾਂ ਲੱਗਦਾ ਵੀ ਮੀਤ ਹੇਅਰ ਲੈ ਜੂਗਾ, ਪਰ ਹੁਣ ਇਹਨੂੰ ਟੱਕਰ ਦੇਊਗਾ ਜੀ ਪੂਰੀ ਮੀਤ ਹੇਅਰ ਨੂੰ।
ਸੁਖਪਾਲ ਸਿਮਰਨਜੀਤ ਮਾਨ ਦੀ ਕੀ ਪੋਜੀਸ਼ਨ ਹੈ?
ਸਿਮਰਨਜੀਤ ਮਾਨ ਤਾਂ ਜ਼ਮਾਨਤ ਜ਼ਬਤ ਹੋ ਗਈ ਜੀ ਉਹਦੀ। ਉਹ ਤਾਂ ਸਿੱਧੂ ਮੂਸੇ ਵਾਲੇ ਕਰਕੇ ਪਤਾ ਨਹੀਂ ਕਿਵੇਂ ਜਿੱਤ ਗਿਆ ਤੋਂ। ਨੌਜਵਾਨ ਪੀੜ੍ਹੀ ਸਿੱਧੂ ਮੂਸੇ ਵਾਲੇ ਦੀ ਮੌਤ ਕਰਕੇ ਸਾਰੀ ਝੋਕੀ ਇਹਦੇ ਬੰਨੀ। ਉਹ ਜਿੱਤਣ ਵਾਲਾ ਬੰਦਾ ਹੈ ਨਹੀਂ, ਨਾ ਹੀ ਜਿਤਾਉਣ ਵਾਲਾ। ਉਹ ਉਹ ਬੰਦਾ ਗੁੰਮਰਾਹ ਕਰ ਰਿਹਾ ਲੋਕਾਂ ਨੂੰ ਬਹੁਤ ਜ਼ਿਆਦਾ। ਉਹ ਇਦਾਂ ਦਾ, ਉਹ ਤਾਂ ਕੁਦਰਤੀ ਲਾਟਰੀ ਨਿਕਲ ਗਈ ਜੀ ਉਹਦੀ।
ਆਮ ਆਦਮੀ ਪਾਰਟੀ ਦਾ ਤੁਹਾਨੂੰ ਕਿਵੇਂ ਲੱਗਦਾ, ਜੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਵੀ ਪੰਜਾਬ ਚੋਂ ਤੇਰਾਂ ਜ਼ੀਰੋ ਕਰ ਦਾਂਗੇ?
ਨਹੀਂ ਜੀ, ਤੇਰਾਂ ਜ਼ੀਰੋ ਵਾਲਾ ਹੁਣ ਤੁਹਾਨੂੰ ਮੈਂ ਆਪਦੀ ਉਦਾਹਰਨ ਨਹੀਂ ਦਿੰਦਾ ਸੀ, ਮੈਂ ਰਿਟਾਇਰ ਅਧਿਆਪਕ ਹਾਂ ਜੀ। ਸਾਨੂੰ ਜਦੋਂ ਦੀ ਸਰਕਾਰ ਆਈ ਹੈ ਦਵਾਨੀ ਨਹੀਂ ਦਿੱਤੀ ਹੈਗੀ ਜੀ। ਸਾਡੀਆਂ ਡੀਏ ਦੀਆਂ ਕਿਸ਼ਤਾਂ ਸਾਰੀਆਂ ਬਕਾਈਆਂ ਬਕਾਇਆ ਪਈਆਂ ਦੋ ਹਜ਼ਾਰ ਸੋਲਾਂ ਤੋਂ ਲੈ ਕੇ। ਬਕਾਇਆ ਤਾਂ ਕੀ ਦੇਣਾ, ਡੀਏ ਦੀਆਂ ਕਿਸ਼ਤਾਂ ਵੀ ਨਹੀਂ ਦੇ ਰਿਹਾ। ਅਸੀਂ ਇਹਨੂੰ ਚੰਗਾ ਕਿਵੇਂ ਕਹਾਂਗੇ? ਅੱਛਾ ਸਾਰੇ, ਮੈਂ ਤਾਂ ਬਲਵਿੰਦਰ ਸੇਖੋਂ ਨੂੰ ਪਾਉਂਗਾ ਵੋਟ ਆਪਦੀ, ਇਹਨਾਂ ਨੂੰ ਪਾਉਂਦਾ ਨਹੀਂ ਹੈਗਾ। ਪਹਿਲਾਂ ਸਾਰਿਆਂ ਨੇ ਪਾਈਆਂ ਨੇ, ਇਹ ਤਾਂ ਸਾਰਿਆਂ ਦੇ ਘਟੀਆ ਬੰਦੇ ਨਿਕਲੇ ਮੁਲਾਜ਼ਮਾਂ ਪ੍ਰਤੀ ਤਾਂ।
ਬਲਵਿੰਦਰ ਸੇਖੋਂ ਦਾ ਤੁਹਾਨੂੰ ਲੱਗਦਾ ਵੀ ਬਣ ਰਿਹਾ ਪਿੰਡਾਂ ਦੇ ਵਿੱਚ?
ਹਾਂਜੀ ਹਾਂਜੀ, ਬਲਵਿੰਦਰ ਸੇਖੋਂ ਨੂੰ ਪਾਵਾਂਗੇ ਸਾਰੀਆਂ। ਇੱਥੇ ਮੈਂ ਹੋਰਾਂ ਨੂੰ ਵੀ ਉਹ ਕਹੂੰਗਾ ਵੀ ਬਲਵਿੰਦਰ ਸੇਖੋਂ ਨੂੰ ਪਾਵਾਂਗੇ। ਬੰਦਾ ਜਿਹੜਾ ਸੱਚ ਤੇ ਤਾਂ ਖੜਾ ਉਹ, ਉਹਨੇ ਆਪਦੀ ਨੌਕਰੀ ਗਵਾਈ ਹੈਗੀ। ਇੱਥੋਂ ਪਤਾ ਲੱਗਦਾ ਵੀ ਕੋਈ ਉਹਦੇ 'ਚ ਸੱਚ ਹੈਗਾ ਗਾ।
ਹਾਂਜੀ ਬਾਈ ਜੀ, ਐਤਕੀ ਕੀ ਕਹਿ ਰਿਹਾ ਜੀ sangrur ਫਿਰ?
ਉਹ ਤਾਂ ਭਰਾ ਵਿਖਾਈ ਸਕਦੇ, ਮੈਂ ਸੱਟ ਵੱਜਣ ਦੀ ਪੈ ਰਹਿਣਾ ਮੈਂ ਤਾਂ।
ਹੂੰ
ਤਾਸ਼ ਕੱਢਣ ਆਇਆ ਨਾ, ਗੋਡਾ ਟੁੱਟ ਗਿਆ।
ਹੂੰ ਕਿਹੜਾ ਕੈਂਡੀਡੇਟ ਲੱਗਦਾ ਤੁਹਾਨੂੰ ਐਤਕੀ?
ਕੀ ਕਹਿ ਸਕਦੇ ਆ ਜੀ?
ਹੂੰ
ਪਹੁੰਚਣਗੇ ਇੱਥੇ ਫੇਰ ਪਤਾ ਲੱਗੂਗਾ।
ਹੂੰ ਫਿਰ ਵੀ ਕਿਹਦੀ ਹਵਾ ਚੱਲ ਰਹੀ ਹੈ, ਕਿਹੜਾ ਜ਼ਿਆਦਾ?
ਫਾਇਦਾ ਪਤਾ ਕੋਈ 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 ਭਰੋਸਾ ਨਹੀਂ ਹਵਾ ਦਾ ਜੀ। ਸਾਡੇ ਕੈਂਡੀਡੇਟ ਗੱਲ ਕਰਦਾ, ਜੇ ਪਹੁੰਚ ਸਾਡੇ ਕੋਲ ਆ ਕੇ ਫੇਰ ਹੀ ਉਹ ਕਰਦੇ ਆ। ਬੰਦਾ ਸਰਕਾਰ ਨਹੀਂ ਮਾੜੀ ਹੈਗੀ, ਸਰਕਾਰ ਵਧੀਆ, ਬੰਦੇ ਨਹੀਂ ਪਹੁੰਚੇ ਤੇ ਆ ਕੇ।
ਹੂੰ
ਸਾਡਾ ਬੰਦਾ ਮੋਢੀ ਹੈ ਜਮਾ ਆਮ ਪਾਰਟੀ ਦਾ।
ਹਾਂ।
ਇਹ ਤਾਂ ਕਿ ਮਰਜ਼ੀ ਲਾ ਲਾ।
ਹਾਂਜੀ।
ਇਹਨੂੰ ਪੁੱਛ ਲਓ ਬੇਸ਼ੱਕ।
ਹੂੰ
ਸਾਡੇ ਬਾਤ ਇਸ਼ਾਰ ਨਹੀਂ ਪੁੱਛੀ ਮੇਰੇ ਪਿੰਡ ਚ ਆ ਕੇ ਜਮੀ।
ਹਾਂ, ਤੁਹਾਡੇ ਮੀਤ ਹੇਅਰ, ਸੁਖਪਾਲ ਖਹਿਰਾ, ਸਿਮਰਨਜੀਤ ਸਿੰਘ ਮਾਨ, ਇਹਨਾਂ ਤੋਂ ਕਿਹਦੀ ਪੋਜੀਸ਼ਨ ਤੁਹਾਨੂੰ ਲੱਗਦੀ ਹੈ ਵਧੀਆ?
ਕਿਹਦੀ ਸਰ? ਕੀ ਸਰ? ਆਪਣੀ ਦੱਸ ਉਹਨਾਂ ਨੂੰ ਦੱਸ। ਉਹ ਤਾਂ ਮੈਂ ਕੁਝ ਕਹਿ ਨਹੀਂ ਸਕਦਾ ਵੀਰੇ ਯਾਰ, ਪਰ ਮੈਂ ਤਾਂ ਹੱਥ ਨਹੀਂ ਆਉਣਾ, ਹੱਥ ਨਹੀਂ, ਘੰਟਾ ਲਾ ਕੇ ਮੁੜ ਜਾਣਾ।
ਕੀ ਕਹਿੰਦਾ ਜੀ ਫਿਰ sangrur ਐਤਕੀ?
ਹਾਂਜੀ, ਸਹੀ ਗੱਲ ਦੱਸਾਂ?
sangrur ਕੀ ਕਹਿ ਰਹੇ? ਹਾਂਜੀ।
ਇਹ ਤੋਂ ਪਹਿਲਾਂ ਜੇ ਕੁਝ ਹੋ ਗਿਆ ਨਾ ਹੋ ਗਿਆ, ਸਾਡੀ ਜਿਹੜੀ ਹੁਣ ਹੈਗੀ ਐ, ਸਾਡੇ ਜਿਹੜੇ ਪਹਿਲਾਂ ਦੋਹੇ ਕਾਂਗਰਸ ਤੇ ਅਕਾਲੀ ਸਾਨੂੰ ਕੁਝ ਲੱਗਦੇ ਨੇ ਵੀ ਜੇ ਉਹ ਕੁੱਟਣ ਚਾਹੇ ਮਾਰਨ ਫੇਰ ਵੀ ਉਹ ਕਿਸਾਨਾਂ ਦਾ ਕਰਦੇ ਨੇ। ਇਹਨਾਂ ਸਾਨੂੰ ਆਹ ਤਾਂ ਕੋਈ ਲੱਜਤ ਨਹੀਂ ਆਈ ਇਸਕੀ, ਜਿਵੇਂ ਮਰਜ਼ੀ ਕਹਾ ਲਓ।
ਕਿਹੜੀ ਪਾਰਟੀ ਦੀ ਲੱਜਤ ਨਹੀਂ ਆਈ?
ਹੈ ਹੁਣ ਚੱਲ ਰਹੀ ਹੈ ਜੀ?
ਕਿਹੜੀ ਪਾਰਟੀ ਆਮ ਆਦਮੀ ਪਾਰਟੀ।
ਹਾਂਜੀ।
ਹੂੰ।
ਹਾਂ, ਚਾਹੇ ਉਹ ਉਹਨਾਂ ਦੇ ਆਗੂ ਮਾੜੇ ਲਾ ਲਾ, ਚਾਹੇ ਭਾਈ ਉਹਨੂੰ ਆਪ ਨੂੰ ਮਾੜਾ ਲਾ ਲਾ।
ਹੂੰ।
ਠੀਕ ਹੈ ਨਾ?
ਹੂੰ।
ਸਹੀ ਹੈ।
ਉਹ ਤਾਂ ਕਹਿੰਦੇ ਕੰਮ ਹੀ ਬਹੁਤ ਕੀਤਾ ਸੀ ਦੋ ਸਾਲਾਂ 'ਚ।
ਦੇਖੋ ਜੀ, ਸਾਡੇ ਕੋਲ ਤਾਂ ਕੋਈ ਆਇਆ ਨਹੀਂ।
ਹੂੰ ਹੂੰ ਹੂੰ
ਆਇਆ ਨਹੀਂ ਸਾਡੇ ਕੋਲ ਕੋਈ ਕੋਈ ਵੀ ਇੱਕ ਪਰਸੈਂਟ ਵੀ ਨਹੀਂ ਕੰਮ ਆਇਆ ਸਾਡੇ ਕੋਲ, ਇੱਕ ਪਰਸੈਂਟ ਵੀ ਨਹੀਂ ਕੰਮ ਆਇਆ।
ਹੂੰ ਹੂੰ
ਹਾਂ, ਐਵੇਂ ਕੋਈ ਦੂਰ ਨੇੜੇ ਕੋਈ ਕੰਮ ਹੋ ਗਿਆ, ਆਪਾਂ ਉਹ ਕਹਿ ਨਹੀਂ ਸਕਦੇ।
ਤੁਹਾ ਹੂੰ।
ਅਸੀਂ ਇੱਥੇ ਹੀ ਬੈਠਾ ਰਹਿਣਾ ਮੈਂ।
ਹੂੰ। ਤੁਹਾਨੂੰ ਕੀ ਲੱਗਦਾ ਜਿਹੜਾ ਫ੍ਰੀ ਬਿਜਲੀ ਵਾਲਾ ਉਹ ਲੋਕਾਂ 'ਚ ਅਸਰ ਕਰੂਗਾ?
ਹੈਂ ਜੀ?
ਜਿਹੜੀ ਫ੍ਰੀ ਬਿਜਲੀ ਆ ਰਹੀ ਆ ਉਹ?
ਹਾਂ, ਉਹ ਕਰੂ ਜੀ, ਉਹ ਤਾਂ ਉਹ ਤਾਂ ਪਹਿਲਾਂ ਵੀ ਕਰਿਆ ਹੋਇਆ ਜੀ ਆਪਣਾ ਬਾਦਲ ਸਾਹਿਬ ਦਾ।
ਹੂੰ।
ਹਾਂ, ਉਹਦਾ ਬਾਦਲ ਦਾ ਕਰਿਆ ਹੋਇਆ।
ਹੂੰ। ਐਤਕੀ ਫਿਰ ਕਿਹੜੇ ਲੀਡਰ ਦੀ ਪੋਜੀਸ਼ਨ ਤਕੜੀ ਹੈ ਇੱਥੋਂ ਤੁਹਾਡੇ?
ਹੈ? ਇਹਨਾਂ ਦਾ ਆ ਵੀ ਦੋਹਾਂ ਦਾ ਜੀ, ਅਕਾਲੀਆਂ ਦੇ, ਇਹਨਾਂ ਦਾ, ਕਾਂਗਰਸ ਦਾ।
ਕਿਹੜੇ ਕਿਹੜਿਆਂ ਦਾ? ਹੂੰ।
ਹਾਂ, ਇਹਨਾਂ ਦੀ ਆਵਾਜ਼ ਆਉਂਦੀ ਦੋਹਾਂ ਦੀ।
ਤੇ ਸਿਮਰਨਜੀਤ ਸਿੰਘ ਮਾਨ?
ਹੈਂ?
ਸਿਮਰਨ
ਦੇਖੋ ਜੀ, ਕਹਿ ਨਹੀਂ ਸਕਦੇ, ਅੱਗੇ ਤਾਂ ਉਹ ਕੰਮ ਡਾਰੀ ਮਾਰ ਕਰਦੀ, ਹੁਣ ਲੋਕ ਕਰਨਾ ਫੇਰ ਨਹੀਂ ਸਾਹਿਬ ਵੀ ਕਿੱਧਰ ਨੂੰ ਮਾਰਨ ਡਾਰੀ ਕਿ ਨਹੀਂ।
ਹੂੰ
ਹਾਂ, ਆਹ ਚੀਜ਼ਾਂ ਨੇ, ਇਹ ਬਦਲ- ਬਦਲਣ ਦਾ ਕੋਈ ਟਾਈਮ ਨਹੀਂ ਲਾਉਂਦੇ ਇਹ ਲੋਕ।
ਹੂੰ ਹੂੰ
ਜਦੋਂ ਆਪ ਵੀ ਉਹ ਨਹੀਂ ਲਾਉਂਦੇ, ਇੱਕ ਦੂਜੇ ਦੀ ਪਾਰਟੀ ਜਾਣ ਲੱਗੀ ਨਹੀਂ ਉਹ ਟਾਈਮ ਲਾਉਂਦੇ, ਹੁਣ ਲੋਕ ਵੀ ਉਹੋ ਜਿਹੇ ਹੋ ਗਏ।
ਹੂੰ ਜੀ।
ਹੈਂਜੀ?
ਹੂੰ।
ਤੁਸੀਂ ਆਪ ਹੀ ਮੰਨਦੇ ਹੋ, ਸਿਆਣੇ ਹੋ।
ਜੀ ਜੀ। ਤੇ ਮ- ਮੁੱਖ ਮੰਤਰੀ ਦਾ ਕਿਹੋ ਜਿਹਾ ਤੁਹਾਨੂੰ ਲੱਗ ਰਿਹਾ ਹੈਗਾ ਪਹਿਲਾਂ ਵਾਲੇ ਮੁੱਖ ਮੰਤਰੀਆਂ ਨਾਲੋਂ? ਠੀਕ ਕੰਮਕਾਰ ਕਰ ਰਹੇ ਨੇ?
ਹਾਂਜੀ।
ਮੁੱਖ ਮੰਤਰੀ ਠੀਕ ਕੰਮਕਾਰ ਕਰ ਰਹੇ?
ਹਾਂਜੀ ਹਾਂਜੀ ਹਾਂ ਹਾਂ।
ਹੂੰ।
ਮੁੱਖ ਮੰਤਰੀ ਦਾ ਕੋਈ ਕਸੂਰ ਨਹੀਂ ਇਹਨਾਂ ਵਿੱਚ।
ਹਾਂ।
ਹਾਂਜੀ, ਐਵੇਂ ਤੈਨੂੰ ਕਹਿ ਦਈਏ, ਜਿਹੜੇ ਇਹਨੇ ਮੂਹਰਲੇ ਬੰਦੇ ਨੇ ਉਹੀ ਨਹੀਂ ਮੁੜ ਕੇ ਆਉਂਦੇ ਸਾਡੇ।
ਹੂੰ
ਹੁਣ ਉੱਗੋ ਵਾਲਾ ਆਪਣੇ ਮੁੜ ਕੇ ਆਇਆ ਨਹੀਂ ਸਾਡੇ, ਕਿਹਨਾਂ ਕਹਿ ਕੇ ਜੇ- ਜਿਹੜੀਆਂ ਗੱਲਾਂ ਉਹ ਕਰਕੇ ਗਿਆ ਸੀ।
ਹੂੰ ਹੂੰ
ਆਹ ਖੜਾ ਮਨ- ਕੋਲੇ ਬੰਦਾ ਆਪਣੇ, ਵੀ ਇਹ ਸਾਡੇ ਬਾਤ ਵੀ ਨਹੀਂ ਪੁੱਛੀ ਇਹਨੇ।
ਹੂੰ। ਜੀ ਜੀ ਜੀ, ਧੰਨਵਾਦ ਜੀ। ਹਾਂਜੀ, ਐਤਕੀ ਜੀ sangrur ਕੀ ਕਹਿੰਦਾ ਫਿਰ?
ਠੀਕ ਹੈ ਜੀ, ਬਹੁਤ ਵਧੀਆ।
ਹੂੰ, ਕਿਹੜੀ ਪਾਰਟੀ ਦਾ ਲੱਗਦਾ ਐਤਕੀ ਨੰਬਰ ਲੱਗੂ?
ਨੰਬਰ ਜੀ ਝਾੜੂ ਵਾਲੇ ਦੀ ਲੱਗਣਾ ਚਾਹੀਦਾ।
ਝਾੜੂ ਦਾ ਲੱਗਣਾ ਚਾਹੀਦਾ।
ਹਾਂ ਹਾਂਜੀ।
ਤੇ ਤੁਹਾਡੇ ਜਿਹੜੇ ਮੌਜੂਦਾ ਐਮਪੀ ਨੇ ਸਿਮਰਨਜੀਤ ਸਿੰਘ ਮਾਨ, ਉਹਨਾਂ ਬਾਰੇ ਕੀ ਖਿਆਲ ਆ?
ਥੋੜ੍ਹੀਆਂ ਥੋੜ੍ਹੀਆਂ ਵੰਡਵੀਆਂ ਜਾਣੀ ਪੈ ਤਾਂ ਉਹਨਾਂ ਨੂੰ ਵੀ ਜਾਣਗੀਆਂ, ਜਾਣੀ ਇਹਨਾਂ ਦੀ ਥੋੜ੍ਹਾ ਜਿਹਾ ਜ਼ਿਆਦਾ ਚੰਗਾ ਮੰਨਦੇ ਇਹਨਾਂ ਨੂੰ।
ਹੂੰ। ਤੇ ਅਕਾਲੀ ਦਲ ਦਾ?
ਹਾਂ, ਥੋੜ੍ਹੀਆਂ ਘਣੀਆਂ ਉਹਨਾਂ ਨੂੰ ਵੀ ਪੈਣਗੀਆਂ ਜੀ, ਜਾਣੀ ਉਹ ਤਾਂ ਜਾਣੀ ਘੱਟ ਹੈ ਪੋਜੀਸ਼ਨ ਉਹਨਾਂ ਦੀ।
ਹੂੰ। ਘੱਟ ਪੋਜੀਸ਼ਨ ਹੈ।
ਹਾਂਜੀ।
ਤੇ ਸੁਖਪਾਲ ਸਿੰਘ ਖਹਿਰਾ ਆਏ ਨੇ, ਕਾਂਗਰਸ ਨੇ ਉਹਨਾਂ ਦਾ ਉਮੀਦ ਅ, ਉਮੀਦਵਾਰ ਲਾਣਾ ਹੈ ਸੁਖਪਾਲ ਸਿੰਘ ਖਹਿਰਾ ਨੂੰ, ਉਹ ਕਿਵੇਂ ਦੇਖਦੇ ਹੋ?
ਉਹ ਉਹਨਾਂ ਨੂੰ ਵੀ ਥੋੜ੍ਹੀਆਂ ਘਣੀਆਂ ਪੈ ਜਾਣਗੀਆਂ ਜੀ ਵੰਡਵੀਆਂ।
ਹੂੰ। ਕੋਈ ਵੱਖਰੀ ਚੀਜ਼ ਜਿਹੜੀ ਤੁਹਾਡੇ ਪਿੰਡ ਦੇ ਵਿੱਚ ਵਿਕਾਸ ਹੋਇਆ ਹੋਵੇ, ਜਿਹੜਾ ਪਹਿਲਾਂ ਨਹੀਂ ਹੋਇਆ ਹੁਣ ਹੋ ਗਿਆ ਹੋਵੇ?
ਹੁਣ ਬਹੁਤ ਵਧੀਆ ਹੋਇਆ ਜੀ, ਗਲੀਆਂ ਨਾਲੀਆਂ ਬਹੁਤ ਵਧੀਆ ਬਣ ਗਈਆਂ।
ਹਾਂ।
ਆਹ ਖਾਲਾ ਖੂਲਾਂ ਦੇ ਪਾਈਪ ਪੂਪ ਪੈ ਗਏ।
ਇਹ ਨਵੀਂ ਸਰਕਾਰ 'ਚ ਬਣੇ ਆ?
ਹਾਂਜੀ।
ਤੇ ਨਸ਼ੇ ਦਾ ਕਿਵੇਂ ਆ ਤੁਹਾਡੇ ਪਿੰਡਾਂ 'ਚ ਇੱਧਰ ਤੁਹਾਡੇ ਏਰੀਏ 'ਚ?
ਨਸ਼ੇ ਦਾ ਤਾਂ ਠੀਕ ਆ, ਹੁਣ ਜ਼ਿਆਦਾ ਮਾਹੌਲ ਖਰਾਬ ਨਹੀਂ ਹੈ।
ਤੁਹਾਡੇ ਏਰੀਏ 'ਚ ਜ਼ਿਆਦਾ ਮਾਹੌਲ ਨਹੀਂ।
ਹਾਂਜੀ ਹਾਂਜੀ।
ਕਿਵੇਂ ਆ ਐਤਕੀ ਚੋਣਾਂ ਦਾ ਤੁਹਾਡੇ sangrur ਹਲਕੇ ਦੇ ਵਿੱਚ?
sangrur ਬਾਈ ਇਹ sangrur ਹੈ, ਇਹ ਦੱਸਣਗੇ ਆਉਣ ਦੇ ਪਿੰਡਾਂ 'ਚ ਲੱਗ ਜੂ ਪਤਾ।
ਹੂੰ। ਹਾਂ।
ਅਗਲੇ ਤਾਂ ਵੜਨ ਨਹੀਂ ਦਿੰਦੇ ਵੀਰੇ, ਕਿਸੇ ਨੂੰ ਵੀ ਨਹੀਂ ਵੜਨ ਦਿੰਦੇ, ਕੋਈ ਮਰਜ਼ੀ ਆ ਜੀ।
ਕਿਹੜੀ ਪਾਰਟੀ ਨੂੰ? ਕਾਰਨ?
ਕੀ ਕੀਤਾ ਕਿਸੇ ਨੇ ਦੱਸੋ?
ਹੂੰ
ਆਪਣੇ ਲਈ ਕੀਤਾ ਕਿਸੇ ਨੇ ਕੁਛ?
ਹੂੰ
ਬਾਕੀ sangrur ਵਾਲੇ ਤਾਂ ਨਵਾਂ ਹੀ ਚੁਣਨਗੇ ਬਾਈ, ਪਹਿਲਾਂ ਤਾਂ ਇਹਨਾਂ ਦੇ ਖਾਸੀਅਤ ਹੀ ਹੈ, ਨਵਾਂ ਹੀ ਚੁਣਨਗੇ, ਕੋਈ ਨਵਾਂ ਚਿਹਰਾ ਲੈ ਕੇ ਆਉਣਗੇ।
ਹੂੰ ਹੂੰ ਹੂੰ। ਤੇ ਜਿਵੇਂ ਸੱਤਾਧਿਰ ਪਾਰਟੀ ਕਹਿੰਦੀ ਆ ਵੱਡਾ ਬਦਲਾਵ ਹੋਇਆ sangrur ਦੇ ਵਿੱਚ, ਮੁੱਖ ਮੰਤਰੀ ਵੀ ਇੱਥੋਂ ਨੇ, ਮੰਤਰੀ ਵੀ ਇਹ ਏਰੀਏ ਚੋਂ ਨੇ, ਕਿਵੇਂ ਲੱਗਦਾ?
ਬਦਲਾਅ ਦੇਖ ਲਓ ਬਾਈ ਕਿੰਨਾ ਕੁ ਹੋਇਆ, ਤੁਸੀਂ ਦੇਖ ਲਓ ਕਿੰਨਾ ਕੁ ਹੋਇਆ, ਕਿਹੜੇ ਪਾਸੋਂ ਹੋਇਆ ਬਦਲਾਅ।
ਹਾਂ। ਹੂੰ ਹੂੰ।
ਸਾਰਾ ਕੁਝ ਉਵੇਂ ਹੀ ਚੱਲ ਰਿਹਾ।
ਹਾਂ, ਤੇ ਜਿਹੜੇ ਕੈਂਡੀਡੇਟ ਐਲਾਨੇ ਨੇ ਉਹਨਾਂ ਦੇ ਵਿੱਚੋਂ ਕਿਹਦੀ ਸਥਿਤੀ ਮ- ਮਜ਼ਬੂਤ ਹੈ ਜੀ?
ਕਿਸੇ ਦੀ ਮਜ਼ਬੂਤ ਨਹੀਂ ਬਾਈ, ਕੋਈ ਆ ਕੇ ਨਹੀਂ ਖੜਿਆ ਅਜੇ ਤੱਕ।
ਹੂੰ
ਤੇ ਨਾ ਮਾਨ ਸਾਹਿਬ ਜਿੱਤ ਕੇ ਗਏ, ਉਹ ਕਦੇ ਆਏ ਆ?
ਹੂੰ
ਲਾਭ ਸਿੰਘ ਉੱਗੋ ਕੇ, ਉਹ ਨਹੀਂ ਆ ਕੇ ਖੜੇ ਕਦੇ ਇੱਥੇ।
ਹਾਂ।
ਤੇ ਹੋਰ ਦੱਸੋ ਕਿਹੜਾ ਮੰਤਰੀ ਹੈ ਜਿਹੜਾ ਸਾਡੇ ਇੱਥੇ ਆਇਆ ਹੋਵੇ ਕਦੇ?
ਸਿਮਰਨਜੀਤ ਮਾਨ ਆਏ ਨੇ ਕਦੇ?
ਨਹੀਂ, ਕਦੇ ਨਹੀਂ ਆਏ ਬਈ।
ਤੇ ਅ, ਕਾਂਗਰਸ ਦਾ ਕੋਈ ਵਿਧਾਇਕ ਜਾਂ ਕੋਈ ਐਮਪੀ ਪਹਿਲਾਂ ਵਾਲਾ ਜਾਂ?
ਹੁਣ ਆਉਣਗੇ ਬਈ, ਪਹਿਲਾਂ ਕੋਈ ਨਹੀਂ ਆਇਆ।
ਹਾਂ।
ਤੇ ਕੋਈ ਨਹੀਂ ਆਇਆ ਪਹਿਲਾਂ।
ਸੁਖਪਾਲ ਸਿੰਘ ਖਹਿਰਾ ਨੂੰ ਕਿਵੇਂ ਦੇਖਦੇ ਹੋ?
ਸਾਰਾ ਇੱਕ ਬਰਾਬਰੀ ਹੈ ਸਾਰਾ ਕੁਝ।
ਹੂੰ ਅਕਾਲੀ ਦਲ ਹੂੰ ਕੋਈ ਕੋਈ ਤੁਹਾਨੂੰ ਚੀਜ਼ ਲੱਗੀ ਹੋਵੇ ਇਹ ਦੋ ਸਾਲਾਂ 'ਚ ਖਾਸ ਕਰਕੇ, ਜਿਵੇਂ ਅ, ਮੁੱਖ ਮੰਤਰੀ ਕਹਿ ਰਹੇ ਨੇ ਵੀ ਤੇਰਾਂ ਜ਼ੀਰੋ ਹੋਊਗਾ, ਕੋਈ ਲੱਗਦੀ ਆ ਚੀਜ਼ ਜਿਹੜੀ ਬਦਲੀ ਆ?
ਸਾਰੇ ਇੱਕੋ ਹੀ ਹੈ। ਬਈ ਦੇਖ ਲਓ ਯਾਰ, ਮੈਨੂੰ ਤਾਂ ਨਹੀਂ ਲੱਗਦਾ ਕੋਈ ਬਦਲਿਆ।
ਨਸ਼ੇ ਨਸ਼ੇ ਦਾ ਕਿਵੇਂ ਆ ਤੁਹਾਡੇ ਇਲਾਕੇ ਦੇ ਵਿੱਚ?
ਨਹੀਂ, ਨਸ਼ੇ ਸਾਡੇ ਠੀਕ ਹੈ ਵੀਰੇ।
ਤੁਹਾਡੇ ਪਿੰਡਾਂ 'ਚ ਠੀਕ ਹੈ?
ਨਹੀਂ, ਸਾਡੇ ਨਹੀਂ ਨਹੀਂ ਕੋਈ ਨਸ਼ੇ ਬਾਰੇ ਕਹਿ ਨਹੀਂ ਸਕਦੇ ਆਪਾਂ, ਇੱਥੇ ਕੋਈ ਨਹੀਂ।
ਹੂੰ ਤੁਹਾਨੂੰ ਲੱਗਦਾ ਜਿਹੜਾ ਫ੍ਰੀ ਬਿਜਲੀ ਵਾਲਾ ਇਫੈਕਟ ਕਰੂਗਾ?
ਉਹ ਤਾਂ ਕਰੂ ਕਰੂ ਬਈ।
ਹੂੰ
ਦੱਸੋ ਕਿੱਥੋਂ ਆਉਣਗੇ? ਸਰਕਾਰ ਕੋਈ ਬਿਜਲੀ ਵਾਲਾ ਪੈਸਾ ਕਿੱਥੋਂ ਦੇ ਰਿਹਾ? ਉਹ ਕਰਜ਼ਾ ਚੱਕ ਹੀ ਉਹ ਕਰੀ ਜਾਂਦੇ ਆ।
ਹਾਂ।
ਆਪਣੇ ਸਿਰ ਕਰਜ਼ਾ ਹੋ ਰਿਹਾ।
ਹੂੰ ਮਤਲਬ ਉਹਦੇ ਨਾਮ ਤੇ ਵੋਟ ਪਊ ਕਿ ਨਹੀਂ ਪਊ?
ਦੇਖੋ, ਨਹੀਂ ਪੈਂਦੀ ਵੀਰੇ, ਸਿਆਣੇ ਲੋਕ ਤੇ ਨਹੀਂ ਪਾਉਂਦੇ, ਜਿਹੜੇ ਸੋਚਦੇ ਆਪਦੇ ਆਪਣੇ ਆਪ ਬਾਰੇ ਵੀ ਕਰਜ਼ਾ ਚੱਕਿਆ ਜਾ ਰਿਹਾ।
ਨਹੀਂ। ਹਾਂ। ਸੰਗਰੂਰ ਕੀ ਕਹਿੰਦਾ ਇਸ ਵਾਰ ਫਿਰ?
ਸੰਗਰੂਰ ਤਾਂ ਦੇਖੋ ਜੀ, ਬਾਕੀ ਪਬਲਿਕ ਸਿਟੀ 'ਤੇ ਜਾ ਕੇ ਪਤਾ ਲੱਗੂਗਾ।
ਹੂੰ
ਕੋਈ ਫਿਲਹਾਲ ਮੈਨੂੰ ਤਾਂ ਕੋਈ ਐਸਟੀਮੇਟ ਲੱਗਦਾ ਨਹੀਂ ਵੀ bhagwant mann ਐਤਕੀ ਜਿੱਤ ਜਾਣਗੇ।
ਹੂੰ ਤੇ ਬਾਕੀ ਪਾਰਟੀਆਂ ਦਾ ਕਿਵੇਂ ਲੱਗਦਾ ਹੈਗਾ?
ਜਿਸ ਜਿਸ ਬਾਕੀ ਪਾਰਟੀਆਂ ਦੇ ਬੀਜੇਪੀ ਹੋ ਸਕਦੀ ਹੈ ਵੀ ਲੈ ਜੇ ਵੋਟਾਂ ਵਾਟਾਂ, ਆਮ ਆਦਮੀ ਨਹੀਂ ਲੈ ਸਕਦੀ।
ਹੂੰ ਹੂੰ
ਆਮ ਆਦਮੀ ਨੇ ਕੰਮ ਹੀ ਨਹੀਂ ਕੀਤੇ ਅੱਜ।
ਹੂੰ ਜਿਵੇਂ ਇੱਥੇ ਕਾਂਗਰਸ ਨੇ ਸੁਖਪਾਲ ਸਿੰਘ ਖਹਿਰਾ, ਸਿਮਰਨਜੀਤ ਸਿੰਘ ਮਾਨ ਨੇ, ਮੀ ਮੀਤ ਹੇਅਰ ਨੇ, ਇਕਬਾਲ ਸਿੰਘ ਝੁੰਦਾ ਨੇ, ਇਹਨਾਂ ਚੋਂ ਕਿਹੜਾ ਲੱਗਦਾ ਚਾਰੇ ਕੈਂਡੀਡੇਟਾਂ ਤੋਂ ਜਿਹੜਾ ਮਤਲਬ ਆਪਾਂ ਕਹਿ ਦਈਏ ਵੀ ਤਕੜਾ ਕੈਂਡੀਡੇਟ ਆ?
ਹਾਂਜੀ ਹਾਂਜੀ ਹਾਂਜੀ। ਬਾਕੀ ਦੇਖੋ ਜੀ, ਤਕੜੇ ਦਾ ਦੇਖੋ ਪਬਲਿਕ ਨੇ ਬਣਾਉਣਾ ਗਾ।
ਹਾਂ,
ਜ਼ਿਆਦਾਤਰ ਤਾਂ ਸੁਖਪਾਲ ਸਿੰਘ ਖਹਿਰਾ ਦੇ ਹੀ ਹੋ ਸਕਦੀ ਹੈ ਵੋਟ, ਉਹਨਾਂ ਚਾਂਸ ਜ਼ਿਆਦਾ ਹੈ।
ਉਹਨਾਂ ਦੇ ਚਾਂਸ ਲੱਗ ਜੀ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਤੁਹਾਨੂੰ ਕੀ ਲੱਗਦਾ ਹੈਗਾ ਵੀ ਪ- ਪਿਛਲੇ ਦਿਨਾਂ ਦੇ ਵਿੱਚ ਕੋਈ ਕੰਮ ਹੋਇਆ ਦੋ ਸਾਲਾਂ 'ਚ?
ਨਹੀਂ, ਕੋਈ ਕੰਮ ਨਹੀਂ, ਫਾਲਤੂ ਦੇ ਬੇਕਾਰ ਦੇ। ਜਿਵੇਂ ਮੰਨ ਲਓ ਵੀ ਕੋਈ ਚੀਜ਼ ਕਹਿ ਦਿੰਦੇ ਆਪਾਂ ਕਰਨੀ ਆ ਤਾਂ ਕਈ ਕਈ ਦਿਨ ਲੱਗ ਜਾਂਦੇ ਨੇ।
ਹੂੰ
ਪਹਿਲਾਂ ਜਿਵੇਂ ਕਾਂਗਰਸ 'ਚ ਸੀ, ਕੰਮ ਹੋ ਜਾਂਦੇ ਸੀ ਪਬਲਿਕ ਦੇ, ਹੁਣ ਉਹ ਕੰਮ ਹੀ ਨਹੀਂ ਹੋ ਰਹੇ।
ਹੂੰ ਹੂੰ ਤੁਹਾਡੇ ਤਾਂ ਸ਼ਹਿਰ ਤੋਂ ਨੇ ਮੀਤ ਹੇਅਰ, ਉਹਨਾਂ ਨੇ ਕੋਈ ਗ੍ਰਾਂਟ ਵਗੈਰਾ ਆਈ ਤੁਹਾਡੇ ਸ਼ਹਿਰ 'ਚ?
ਹਾਂਜੀ ਹਾਂਜੀ, ਮੀਤ ਨੇ। ਨਹੀਂ ਜੀ, ਆ ਜਾਂਦੀ ਆ, ਬਾਕੀ ਮੂਹਰਲੇ ਜਿਹੜੇ ਹੁੰਦੇ ਨੇ, ਮਤਲਬ ਵੀ ਕੈਂਡੀਡੇਟ ਮੂਹਰਲੇ, ਉਹ ਉੱਥੇ ਤੱਕ ਪਹੁੰਚਣ ਨਹੀਂ ਦਿੰਦੇ।
ਹੂੰ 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 ਕੀ ਹੋਣਾ ਚਾਹੀਦਾ ਹੈਗਾ, ਕਿਹੜਾ ਕਿਹੜੀਆਂ ਚੀਜ਼ਾਂ ਦੇ ਵਿੱਚ ਹਜੇ ਘਾਟ ਆ?
ਘਾਟ ਤਾਂ ਦੇਖੋ ਜੀ ਸਾਰੀ ਚੀਜ਼ਾਂ 'ਚ ਹੀ ਹੁੰਦੀ ਹੈ।
ਹੂੰ
ਬਾਕੀ ਐਂ ਜੀ, ਕੰਮ ਦੇ ਸਿਰ 'ਤੇ ਹੁੰਦਾ, ਕਈ ਕੰਮ ਹੋ ਜਾਂਦੇ ਨੇ, ਕਈ ਕੰਮ ਨਹੀਂ ਹੁੰਦੇ।
ਹੂੰ
ਬਾਕੀ ਪਬਲਿਕ 'ਤੇ ਹੈ ਜੀ, ਦੇਖੋ ਪਬਲਿਕ ਕੁਛ ਵੀ ਕਰ ਸਕਦੀ ਹੈ।
ਜੀ ਜੀ।
ਸਾਡਾ ਤਾਂ ਜੀ ਆਮ ਆਦਮੀ ਪਾਰਟੀ ਨੂੰ ਜ਼ਿਆਦੇ ਆ, ਊਂ ਬਾਕੀ ਸਾਰਿਆਂ ਨੂੰ ਪੈਣਗੀਆਂ ਵੰਡਵੀਆਂ ਥੋੜ੍ਹੀਆਂ ਥੋੜ੍ਹੀਆਂ।
ਜੀ।
ਹਾਂ।
ਮਤਲਬ ਮੀਤ ਹੇਰ ਉੱਪਰ ਚੱਲ ਰਹੇ ਨੇ?
ਹਾਂਜੀ ਹਾਂਜੀ।
ਤੇ ਸਿਮਰਨਜੀਤ ਸਿੰਘ ਮਾਨ ਜਾਂ ਸੁਖਪਾਲ ਖਹਿਰਾ ਜਿਨ੍ਹਾਂ ਦਾ ਅਨਾਉਂਸ ਹੋਇਆ, ਜਾਂ ਇਕਬਾਲ ਸਿੰਘ ਝੁੰਦਾ, ਉਹਨਾਂ ਦੀ ਕੀ?
ਐਂ ਤਾਂ ਜੀ ਆਪਣੇ ਆਪਣੇ ਪਿੰਡ ਦੀ, ਸਾਡੇ ਗੁਆਂਢ ਦੀ ਦੱਸਦੇ, ਕੋਠਾਂ ਦੀ। ਊਂ ਤਾਂ ਹੁਣ ਪਿੰਡ 'ਚ ਕੀ ਪਤਾ ਹੁੰਦਾ ਵੀ ਜਾਣੀ ਵੱਧ ਘੱਟ ਵੀ ਹੋ ਸਕਦੇ ਆ।
ਹੂੰ ਜੀ।
ਸਾਡੇ ਝਾੜੂ ਵਾਲੀ ਪਾਰਟੀ ਤੋਂ ਖੁਸ਼ ਨੇ ਲੋਕ, ਲਾਈਟ ਲੂਟ ਵਧੀਆ ਚੱਲਦੀ ਹੈ।
ਹਾਂ।
ਤੇ ਬਸ ਆਹ ਜਿਹੜੇ ਕੰਮ ਹੋਏ ਨੇ ਤੇ ਗਲੀਆਂ ਨਾਲੀਆਂ ਸਭ ਬਣ ਗਈਆਂ ਵਧੀਆ।
ਜੀ।
ਹਾਂਜੀ।
ਤੇ ਪਿਛਲੇ ਦੋ ਸਾਲਾਂ ਦੇ ਕੰਮ ਤੋਂ ਤੁਸੀਂ ਖੁਸ਼ ਹੋ ਸਰਕਾਰ?
ਬਾਗੋ ਬਾਗ ਜਮਾਂ ਵਧੀਆ ਜੀ।
ਹੂੰ। ਤੇ ਜਿਹੜੇ ਬਾਕੀ ਕੈਂਡੀਡੇਟ ਦਿੱਤੇ ਨੇ ਉਹਨਾਂ ਬਾਰੇ ਕੋਈ ਟਿੱਪਣੀ ਕਰਨੀ ਹੋਵੇ?
ਟਿੱਪਣੀ ਤਾਂ ਬਾਕੀ ਠੀਕ ਆ ਜੀ। ਅਸੀਂ ਹੁਣ ਆਏ ਆ ਵੀ ਇਹਨਾਂ ਨੂੰ ਥੋੜਾ ਘਣਾ ਪੰਜ ਚਾਰ ਸਾਲ ਹੋ ਜਾਣਗੇ, ਤਿੰਨ ਸਾਲ ਤਾਂ ਸਮਝ, ਦੋ ਸਾਲ ਹੋ ਗਏ, ਤਿੰਨ ਕੁ ਸਾਲ ਦੇਖਦੇ ਆ, ਜੇ ਵਧੀਆ ਚੱਲੇ ਤਾਂ ਠੀਕ ਲੱਗਦੇ ਆ ਹਜੇ ਤਾਂ।
ਹੂੰ ਹੂੰ।
ਹੈਂ। ਬਾਕੀ ਅੱਗੇ ਪਤਾ ਲੱਗੂ।
ਜੀ।
ਹਾਂਜੀ।
ਅ, ਤੁਹਾਡੇ ਹਲਕੇ ਦੇ ਜਿਹੜੇ ਵਿਧਾਇਕ ਨੇ ਉਹ ਗੇੜਾ ਗੂੜਾ ਮਾਰਦੇ ਨੇ ਤੁਹਾਡੇ?
ਹਜੇ ਤੱਕ ਤਾਂ ਨਹੀਂ ਜੀ ਮਾਰਿਆ ਕਿਸੇ ਨੇ।
ਕੌਣ ਆ ਵਿਧਾਇਕ ਇੱਥੇ ਤੁਹਾਡੇ ਏਰੀਏ 'ਚ?
ਇੱਥੇ ਵਾਲਾ ਵਿਧਾਇਕ ਆਪਣੇ ਉੱਗੋ ਵਾਲਾ ਆਪਣੇ ਲਾਭ ਸਿੰਘ ਜੀ।
ਹਾਂ, ਐਮ ਐਲ ਏ ਲਾਭ ਸਿੰਘ, ਲਾਭ ਸਿੰਘ ਉੱਗੋਕੇ, ਉਹ ਉਹਨਾਂ ਨੇ ਪਿੰਡ ਗੇੜਾ ਮਾਰਦੇ ਨੇ ਉਹ?
ਹਾਂ ਹਾਂਜੀ। ਹਾਂਜੀ, ਪਹਿਲਾਂ ਸਾਵੇਂ ਸਾਵੇਂ ਬੰਦਿਆਂ ਕੋਲੇ ਆ ਕੇ ਗਏ ਨੇ, ਹਜੇ ਉਹ ਕਹਿੰਦੇ ਸੀ ਵੀ ਮਾਰਾਂਗੇ ਗੇੜਾ, ਵੋਟਾਂ ਵਾਸਤੇ ਨਹੀਂ ਕਿਹਾ, ਜਾਣੀ ਮਿਲ ਕੇ ਗਏ ਨੇ।
ਹੂੰ ਹੂੰ। ਤੇ ਇਹ ਨਵੀਂ ਸਰਕਾਰ ਬਣਨ ਤੋਂ ਬਾਅਦ ਕੋਈ ਕੰਮ ਵਿਕਾਸ ਹੋਇਆ ਤੁਹਾਡੇ ਪਿੰਡ 'ਚ?
ਪੂਰਾ ਵਧੀਆ ਹੀ ਹੋਇਆ ਜੀ, ਵਧੀਆ। ਲਾਈਟ ਲੂਟ ਦਾ ਸਾਨੂੰ ਜ਼ਿਆਦਾ ਹੁੰਦਾ, ਮੰਡੀਆਂ 'ਚੋਂ ਫਸਲ ਬਸ ਫਟਾਫਟ ਚੱਕੀ ਜਾਂਦੀ ਹੈ।
ਹੂੰ।
ਜੇ ਕੋਈ ਬਿਜਲੀ ਰਿਪੇਅਰ ਜਾਂ ਕੋਈ ਟਰਾਂਸਫਾਰਮ ਖਰਾਬ ਹੁੰਦਾ, ਫਟਾਫਟ ਉਹ ਮਿਲ ਜਾਂਦਾ। ਇਹੋ ਜਿਹੇ ਕੰਮ ਜ਼ਿਮੀਂਦਾਰਾਂ ਵਾਲੇ ਸਾਨੂੰ ਤਾਂ ਠੀਕ ਲੱਗਦੀ ਆ, ਬਾਕੀ ਹੋਰਾਂ ਨੂੰ ਪਤਾ ਹੋਊ ਵਪਾਰੀਆਂ ਵਪੂਰੀਆਂ ਵਾਸਤੇ ਕਿਵੇਂ ਚੱਲਦਾ।
ਜੀ।
ਸੂਏ ਕੱਸਿਆਂ ਦਾ ਪਾਣੀ ਅੰਡਰਗਰਾਊਂਡ ਖਾਲ ਬਣ ਗਏ, ਪੈਪ ਪੂਪ ਪੈ ਗਏ ਸਾਰੇ ਵਧੀਆ।
ਹੂੰ।
ਜਿਹੜੇ ਦੂਜਿਆਂ ਦੇ ਸਰਵੇ ਹੋਏ ਪਏ ਨੇ, ਨਵੇਂ ਪੈਣੇ ਨੇ ਖਾਲ ਜਿਹੜੇ ਰਹਿ ਗਏ ਉਹਨਾਂ ਦੇ।
ਤੁਹਾਨੂੰ ਕਿਹੜੀ ਪਾਰਟੀ ਦਾ ਲੱਗ ਰਿਹਾ ਜੀ ਦਬਦਬਾ sangrur 'ਚ?
sangrur ਦੇ ਵਿੱਚ ਪਹਿਲਾਂ ਆਪ ਦਾ ਦਬਦਬਾ ਸੀਗਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਬਾਨਵੇਂ ਸੀਟਾਂ ਲੈ ਕੇ ਵੱਡੀ ਜਿੱਤ ਤੇ ਜਿੱਤੇ ਸੀਗੇ। ਵਾਅਦੇ ਵੀ ਕਰੇ ਸੀ ਲੋਕਾਂ ਨਾਲ, ਪਰ ਇਹਨਾਂ ਨੇ ਵਾਅਦਾ ਕੋਈ ਨਿਭਾਇਆ ਨਹੀਂ। ਜਿਹੜੇ ਕਹਿ ਰਹੇ ਸੀ ਅਸੀਂ ਰੁਜ਼ਗਾਰ ਦੇਵਾਂਗੇ ਜਾਂ ਨੌਕਰੀਆਂ ਦੇਵਾਂਗੇ ਜਾਂ ਅਸੀਂ ਬੁੜੀਆਂ ਨੂੰ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਕੋਈ ਇਹਨਾਂ ਨੇ ਕੁਛ ਨਹੀਂ ਕਰਿਆ। ਇਹ ਜਿਹੜਾ bhagwant mann ਆ, ਇਹ ਇੱਕ ਕਮੇਟੀ ਵਾਲਾ ਬੰਦਾ ਸੀਗਾ, ਇਹ ਲੋਕਾਂ ਨੂੰ ਬੁੱਧੂ ਬਣਾ ਕੇ ਵੋਟਾਂ ਲੈ ਗਿਆ।
ਤੇ ਦੂਸਰੀ
ਪਰ ਹੁਣ ਜਿਵੇਂ ਇਹਨਾਂ ਨੇ ਇਹਨਾਂ ਦਾ ਚੱਲ ਰਿਹਾ, ਪਰ ਅਗਲੀ ਵਾਰ ਵੋਟਾਂ ਨੂੰ ਲੋਕ ਲੋਕ ਇਹਨਾਂ ਨੂੰ ਮੂਹਰੇ ਆਉਣ ਨਹੀਂ ਦਿੰਦੇ।
ਤੇ ਜਿਹੜੇ ਦੂ- ਦੂਜੇ ਕੈਂਡੀਡੇਟ ਹੋਰ ਪਾਰਟੀਆਂ ਨੇ ਖੜੇ ਕਰੇ ਆ, ਕਾਂਗਰਸ, ਅਕਾਲੀ ਦਲ ਜਾਂ ਸਿਮਰਨਜੀਤ ਸਿੰਘ ਮਾਨ ਜਾਂ ਅ- ਆਜ਼ਾਦ ਨੇ ਬਲਵਿੰਦਰ ਸੇਖੋਂ, ਉਹਨਾਂ ਬਾਰੇ?
ਜੇ ਜਿਹੜੀ ਕਾਂਗਰਸ ਹੈ ਕਾਂਗਰਸ ਨੇ ਕਿੰਨੇ ਵਾਅਦੇ ਕਰਕੇ ਇਹਨਾਂ ਨੇ ਵੀ ਉਹ ਕਰਿਆ ਹੈਗਾ।
ਜੀ, ਹੂੰ
ਕੈਪਟਨ ਨੇ ਗੁਟਕੇ ਦੀ ਸਹੁੰ ਖਾ ਕੇ ਕਿਹਾ ਸੀਗਾ ਵੀ ਮੈਂ ਕਿਸਾਨਾਂ ਦਾ ਕਰਜ਼ਾ ਮਾਫ ਕਰੂੰ, ਮੈਂ ਨਸ਼ਾ ਛਡਾਊਂ, ਅਤੇ ਉਹਨੇ ਕੋਈ ਉਹ ਨਹੀਂ ਕਰਿਆ।
ਹੂੰ
ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਬੰਦਾ ਆਪਣਾ ਕੁਛ ਕਰ ਨਹੀਂ ਰਿਹਾ, ਤਾਂ ਲੋਕਾਂ ਨੇ ਲਾਹ ਕੇ ਥੱਲੇ ਮਾਰਿਆ।
ਹੂੰ
ਅਕਾਲੀ ਨੇ ਅਕਾਲੀਆਂ ਨੇ ਜਿਹੜਾ ਪ੍ਰਕਾਸ਼ ਸਿੰਘ ਬਾਦਲ ਆ, ਜਿਹਨੂੰ ਆਪਾਂ ਬਹੁਤ ਚੰਗਾ ਕਿਸਾਨਾਂ ਦਾ ਹਿਤੈਸ਼ੀ ਮੰਨਦੇ ਹਾਂ, ਉਹਨੇ ਵੀ ਪੰਜਾਬ ਨੂੰ ਲੁੱਟਿਆ ਗਾ, ਬੰਦਿਆਂ ਦੇ ਕਤਲ ਕਰਵਾਏ ਨੇ ਉਹਨੇ। ਉੱਥੇ ਕਿਹੜਾ ਹੁਣ ਮੇਰੇ ਨਾਂ ਨਹੀਂ ਯਾਦ ਆਉਂਦਾ ਆਪਣੇ ਜਾ ਹੈਂ, ਬਰਗਾੜੀ, ਬਰਗਾੜੀ ਦੇ ਵਿੱਚ ਬੰਦਿਆਂ ਦੇ ਇਹਨਾਂ ਦੇ ਹੁਕਮ ਨਾਲ ਗੋਲੀਆਂ ਮਰਵਾਈਆਂ ਨੇ। ਨਹੀਂ ਐਂ ਕਿਸੇ ਦੀ ਹਸਤੀ ਨਹੀਂ ਹੈਗੀ ਵੀ ਕੋਈ ਕਿਸੇ ਦੇ ਉਂਗਲ ਕਰ ਜੇ ਕਿਸੇ ਬੰਨੀ।
ਜਿਵੇਂ sangrur ਦੇ ਮੌਜੂਦਾ ਐਮਪੀ ਸਿਮਰਨਜੀਤ ਸਿੰਘ ਮਾਨ ਨੇ, ਪਿਛਲੀ ਵਾਰ ਉਹਨਾਂ ਨੇ ਗੁਰਮੇਲ ਘਰਾਚੋਂ ਨੂੰ ਹਰਾਇਆ, ਇਹਨਾਂ ਦੋ ਪਾਰਟੀਆਂ ਦਾ ਵੱਡਾ ਮੁਕਾਬਲਾ ਸੀ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਐਤਕੀ ਉਵੇਂ ਮੁਕਾਬਲਾ ਬਣੂ ਇਹਨਾਂ ਦਾ ਆਮ ਆਦਮੀ ਪਾਰਟੀ ਨਾਲ ਜਾਂ ਉਵੇਂ ਇਹ ਮੁਕਾਬਲੇ 'ਚ ਹੈਗੇ ਨੇ ਸਿਮਰਨਜੀਤ ਸਿੰਘ ਮਾਨ ਕਿ ਮੁਕਾਬਲੇ ਤੋਂ ਬਾਹਰ ਨੇ, ਕਿਵੇਂ ਲੱਗਦਾ?
ਨਹੀਂ ਨਹੀਂ, ਐਤਕੀ ਮੁਕਾਬਲਾ ਨਹੀਂ ਹੁੰਦਾ ਇਹਨਾਂ ਦਾ।
ਹਾਂ,
ਕਿਉਂ? ਸਿਮਰਨਜੀਤ ਮਾਨ ਵੀ ਲੋਕਾਂ ਨੂੰ ਲੱਕੜ ਦੇ ਮੁੰਡੇ ਦੇ ਕੇ ਜਾਂਦਾ, ਉਹਨੇ ਵੀ ਕੋਈ ਡੱਕਾ ਨਹੀਂ ਕਰਿਆ। ਸਾਨੂੰ ਸਾਰੀਆਂ ਪਾਰਟੀਆਂ ਬਾਰੇ ਪਤਾ ਗਾ ਵੀ ਕਿਹੜਾ ਕੀ ਕਰਦਾ, ਕਿਹੜਾ ਕੀ ਕਰਦਾ। ਕਾਂਗਰਸ ਨੇ ਗੁਰੂ ਘਰ ਢਹਾਏ, ਉਹਨੇ ਕੋਈ ਚੰਗਾ ਕੰਮ ਨਹੀਂ ਕਰਿਆ, ਉਹ ਵੀ ਲੋਕਾਂ ਤੋਂ ਲੋਕਾਂ ਦੇ ਦਿਲਾਂ ਦੇ ਵਿੱਚੋਂ ਨਿਕਲ ਗਈ।
ਜੇ ਹੂੰ
ਬੀਜੇਪੀ ਹੈ, ਬੀਜੇਪੀ ਨੇ ਮੋਦੀ ਨੇ ਕਿੰਨੇ ਵਾਅਦੇ ਕਰੇ ਸੀਗੇ, ਜਿਹੜਾ ਕਹਿੰਦਾ ਸੀ ਮੈਂ ਪੰਦਰਾਂ ਪੰਦਰਾਂ ਲੱਖ ਰੁਪਈਆ ਲੋਕਾਂ ਦੇ ਅਕਾਊਂਟ 'ਚ ਪਾਊਂ। ਫਿਰ ਉਹਨੇ ਆਪਣੇ ਆਪ ਕੀ ਇਹ ਉਹ ਜਗ੍ਹਾ ਯਾਰ ਇਹ 'ਚੋਂ ਹੂੰ ਨਹੀਂ ਨਹੀਂ ਨੋਟਬੰਦੀ ਲਿਆਂਦੀ। ਨੋਟਬੰਦੀ ਦੇ ਵਿੱਚ ਲੋਕਾਂ ਨੂੰ ਕਿੰਨਾ ਤੰਗ ਕਰਿਆ। ਜਿਹੜੇ ਵੱਡੇ ਆਦਮੀ ਸੀਗੇ, ਉਹਦੇ ਪਾਸੂ ਸੀਗੇ, ਉਹਨਾਂ ਦਾ ਪੈਸਾ ਇੱਕ ਨੰਬਰ 'ਚ ਕਰਾ ਗਿਆ ਉਹ। ਜਿਹੜੇ ਲੋਕ ਆ ਤੇਰੇ ਮੇਰੇ ਵਰਗੇ ਨੇ, ਉਹਨਾਂ ਨੂੰ ਤੰਗੀ ਦਿਖਾਤੀ। ਲੋਕਾਂ ਨੇ ਲਾਈਨਾਂ 'ਚ ਲੱਗ ਕੇ ਪੈਸੇ ਉਹ ਕਰੇ ਨੇ।
ਜੇ ਅਸੀਂ ਤੁਹਾਨੂੰ ਇੱਕ ਸਵਾਲ ਹੋਰ ਪੁੱਛੀਏ ਵੀ ਜੇ ਤੁਸੀਂ ਇਹ ਸਾਰੇ ਲੀਡਰਾਂ ਦੇ ਵਿੱਚੋਂ sangrur sangrur ਦੇ ਵਿੱਚ ਕਿਹੜੀਆਂ ਦੋ ਪਾਰਟੀਆਂ ਦਾ ਮੁਕਾਬਲਾ ਮੰਨਦੇ ਹੋ ਮੁੱਖ, ਜੇ ਤੁਸੀਂ ਦੱਸ ਸਕਦੇ ਹੋ?
ਹਾਂਜੀ, ਮੁੱਖ ਮੁਕਾਬਲਾ ਤਾਂ ਇਹ ਆਮ ਆਦਮੀ ਵਾਲਾ ਹੈ ਅਤੇ ਆਪਣੇ ਆ ਦੂਸਰੇ ਕਾਂਗਰਸ ਵਾਲੇ, ਇਹ ਇਹ ਸੁਖਪਾਲ ਖਹਿਰਾ, ਇਹਨਾਂ ਦਾ ਮੁਕਾਬਲਾ ਹੋ ਸਕਦਾ, ਨਹੀਂ ਦੂਜਿਆਂ ਨੂੰ ਨਹੀਂ ਉਹ ਕਰਦੇ ਲੋਕ।
ਸੁਖਪਾਲ ਖਹਿਰਾ। ਜੀ ਹਾਂਜੀ ਬਾਪੂ ਜੀ, ਕੀ ਲੱਗਦਾ ਹੈਗਾ sangrur 'ਚ ਕਿਹੜਾ ਕੈਂਡੀਡੇਟ ਅੱਗੇ ਚੱਲ ਰਿਹਾ, ਕਿਹੜਾ ਪਿੱਛੇ, ਕੁਛ ਲੱਗ ਰਿਹਾ, ਕਿਹਦਾ ਦਬਦਬਾ?
ਹਾਲੇ ਕੋਈ ਪਤਾ ਨਹੀਂ ਜੀ।
ਹੂੰ
ਹਾਂ, ਵੋਟਾਂ ਪਈਆਂ ਤੋਂ ਪਤਾ ਲੱਗੂਗਾ।
ਹੂੰ ਤੇ ਪਿਛਲੇ ਦੋ ਸਾਲਾਂ ਦੇ ਵਿੱਚ ਇਹ ਨਵੀਂ ਸਰਕਾਰ ਨੇ ਕੋਈ ਕੰਮ ਕੀਤਾ ਕਿ ਪਹਿਲਾਂ ਵਾਂਗੂ ਹੀ ਰਿਹਾ?
ਹਾਂ, ਕੋਈ ਕੋਈ ਡੱਕਾ ਵੀ ਨਹੀਂ ਕਰਿਆ, ਉਦੋਂ ਵੀ ਮਾੜਾ ਹੋ ਗਿਆ।
ਹੂੰ ਥੋੜ੍ਹਾ ਜਿਹਾ ਦੱਸੋਗੇ, ਖੋਲ ਕੇ ਦੱਸੋਗੇ ਕੀ ਕੀ ਕਿਵੇਂ?
ਕਿਵੇਂ ਹੁਣ ਸਾਡੀਆਂ ਮੰਡੀਆਂ ਉਹ ਕਰਤੀਆਂ, ਫੇਲ ਕਰੀ ਜਾਂਦੇ ਆ, ਭੋਗ ਪਾਈ ਜਾਂਦੇ ਆ ਉਹਨਾਂ ਦਾ, ਸੈਲੋਆਂ 'ਚ ਕਹਿੰਦੇ ਕਣਕ ਸਿੱਟੋ, ਥਾਂ ਥਾਂ ਧਰਨੇ ਲੱਗੀ ਜਾਂਦੇ ਆ ਸਾਡੇ।
ਹੂੰ ਜੀ।
ਹਾਂ,
ਮੀਤ ਹੇਅਰ ਤੇ ਸੁਖਪਾਲ ਖਹਿਰਾ, ਸਿਮਰਨਜੀਤ ਸਿੰਘ ਮਾਨ, ਇਹਨਾਂ ਚੋਂ ਕਿਹਦੀ ਪੋਜੀਸ਼ਨ ਤੁਹਾਨੂੰ ਠੀਕ ਲੱਗ ਰਹੀ ਹੈ?
ਇਹਦੀ ਠੀਕ ਲੱਗਦੀ ਆ ਜੀ ਥੋੜ੍ਹੀ ਜਿਹੀ, ਬਰਨਾਲੇ ਵਾਲਾ ਕੀ ਮੀਤ ਹੇਅਰ ਦੀ।
ਮੀਤ ਹੇਅਰ ਦੀ, ਇਹ ਆਮ ਆਦਮੀ ਪਾਰਟੀ ਦੇ ਨੇ।
ਹਾਂ ਹਾਂ ਹਾਂ
ਹਾਂ, ਤੇ ਤੁਹਾਡੇ ਪਿੰਡਾਂ ਦੇ ਵਿੱਚ ਨਸ਼ੇ ਦਾ ਕਿਵੇਂ ਆ? ਨਸ਼ਾ
ਨਸ਼ਾ ਤਾਂ ਸਾਡੇ ਬਹੁਤ ਘੱਟ ਹੈ ਜੀ, ਬਹੁਤ ਘੱਟ ਆ।
ਬਹੁਤ ਘੱਟ ਆ।
ਕੋਈ ਕੀ ਕਹਿਣਾ, ਇੱਕ ਦੋ ਬੰਦੇ ਖਾਂਦੇ ਹੋਣ, ਨਹੀਂ ਕੋਈ ਹੈ ਨਹੀਂ ਗਾ।
ਹਾਂ, ਤੇ ਐਤਕੀ ਫਿਰ ਕੌਣ ਲੱਗਦਾ, ਕੌਣ ਬਾਜੀ ਮਾਰੂ? ਸਿਮਰਨਜੀਤ ਸਿੰਘ ਮਾਨ ਦੁਬਾਰਾ ਬਾਜੀ ਮਾਰ ਜਾਣਗੇ ਕਿ ਸੁਖਪਾਲ ਖਹਿਰਾ?
ਸਮਰ ਕੌਣ? ਸਿਮਰਨਜੀਤ ਮਾਨ ਤਾਂ ਕਿੱਥੇ, ਉਹ ਤਾਂ ਗਿਆ।
ਹੂੰ ਹੂੰ ਤੇ ਜਿਹੜੇ ਆਜ਼ਾਦ ਕੈਂਡੀਡੇਟ ਇੱਕ ਖੜੇ ਹੋਏ ਨੇ ਬਲਵਿੰਦਰ ਸੇਖੋਂ?
ਉਹ ਨਹੀਂ ਮਾਰਦਾ। ਉਹ ਆਪਾਂ ਉਹਨਾਂ ਨੂੰ ਜਾਣਦੇ ਨਹੀਂ ਹੈਗੇ, ਨਾ ਹੀ ਆਪਾਂ ਵੋਟ ਪਾਉਣੀ ਆ, ਨਾ ਹੀ ਪਾਈ ਆ ਨਾ ਪਾਉਣੀ ਆ।
ਹੂੰ।
ਹਾਂ।